Panjnaad podcast ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ।
ਚੱਲ।
ਦੁਬਾਰਾ ਕਰ ਕੱਟ ਕੇ।
ਕਰ ਲੈ ਕਰ ਲੈ, ਮੈਂ ਕੱਟ ਦੂੰਗਾ।
Panjnaad podcast ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ ਜੀ ਅਵਾਰਾ ਪਸ਼ੂਆਂ ਦਾ ਤੇ ਅਵਾਰਾ ਕੁੱਤਿਆਂ ਦਾ, ਜਿਨ੍ਹਾਂ ਦੀ ਸਮੱਸਿਆ ਕਿ ਆਪਣੇ ਕੀ ਨਾਲ ਦੇ ਪੰਜਾਬ ਦੇ ਵਿੱਚ ਤੇ ਪੰਜਾਬ ਤੋਂ ਬਾਹਰ ਵੀ ਬਹੁਤ ਜ਼ਿਆਦਾ ਪਾਈ ਜਾ ਰਹੀ ਹੈ। ਇਸ ਸਮੱਸਿਆ ਦੇ ਹੱਲ ਬਾਰੇ ਆਪਾਂ ਅੱਜ ਮੇਨ ਵਿਸ਼ਾ ਇਹ ਰੱਖਿਆ, ਇਹਦਾ ਹੱਲ ਬਾਰੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸਟੂਡੀਓ 'ਚ ਹਾਜ਼ਰ ਨੇ ਪ੍ਰੀਤਮ ਸਿੰਘ ਭਾਣਾ ਜੀ। ਸਤਿ ਸ਼੍ਰੀ ਅਕਾਲ ਭਾਣਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਭਾਣਾ ਸਾਹਿਬ, ਮੇਨ ਸਮੱਸਿਆ ਆਪਣੇ ਆ ਰਹੀ ਹੈ ਅਵਾਰਾ ਪਸ਼ੂਆਂ ਦੀ ਅਤੇ ਅਵਾਰਾ ਕੁੱਤਿਆਂ ਦੀ।
ਹਾਂਜੀ ਜੀ।
ਮੈਂ ਤੁਹਾਡੇ ਤੋਂ ਇਹੀ ਪੁੱਛਣਾ ਚਾਹੂੰਗਾ ਕਿ ਜਿਹੜਾ ਅਵਾਰਾ ਪਸ਼ੂਆਂ ਦਾ ਅਤੇ ਕੁੱਤਿਆਂ ਦਾ ਜੋ ਮੇਨ ਵੀ ਕਦੋਂ ਇਹ ਦਿੱਕਤ ਸ਼ੁਰੂ ਹੋਈ ਆਪਣੇ ਪੰਜਾਬ ਵਿੱਚ ਵੀ ਖਾਸ ਕਰਕੇ, ਅਤੇ ਇਹਦਾ ਹੱਲ ਕੀ ਮੇਨ ਨਿਕਲ ਸਕਦਾ, ਉਹਦੇ ਬਾਰੇ ਤੁਸੀਂ ਸਾਨੂੰ ਚਾਨਣਾ ਪਾਓ।
ਹੂੰ ਹੂੰ ਦੇਖੋ ਰਣਧੀਰ, ਕੋਈ ਸਮਾਂ ਸੀਗਾ ਅਵਾਰਾ ਪਸ਼ੂ ਸਨ, ਪਰ ਜਿੰਨੇ ਅੱਜ ਕੱਲ੍ਹ ਦਾ ਆਪਾਂ ਦੇਖਦੇ ਹਾਂ ਹਰੇਕ ਸੜਕ 'ਤੇ, ਬਾਜ਼ਾਰਾਂ ਦੇ ਵਿੱਚ ਅਵਾਰਾ ਪਸ਼ੂ ਜਿਹੜੇ ਆ, ਉਹਨਾਂ ਦਾ ਜਿਹੜਾ ਦਿਨੋਂ ਦਿਨ ਵੱਧਦੇ ਜਾ ਰਹੇ।
ਹਾਂਜੀ ਹਾਂਜੀ ਹਾਂਜੀ।
ਅਤੇ ਇਹ ਰੁਝਾਨ ਪਿਛਲੇ ਜੇ ਆਪਾਂ ਗਿਣੀਏ ਤਾਂ ਦਸ ਸਾਲਾਂ ਤੋਂ ਜ਼ਿਆਦਾ ਵਧਿਆ।
ਨਹੀਂ, ਉਹੀ ਹੈ ਨਾ, ਬਾਜ਼ਾਰਾਂ ਦੇ ਵਿੱਚ ਆਮ ਤੁਰੇ ਫਿਰਦੇ ਪਸ਼ੂ, ਸੜਕਾਂ 'ਤੇ ਤੁਰੇ ਫਿਰਦੇ ਆ, ਗੰਦ ਮੱਲ ਖਾਈ ਜਾਂਦੇ ਆ, ਉਹ ਚੀਜ਼।
ਹਾਂਜੀ, ਗੰਦ ਮਿਲ ਖਾਈ ਜਾਂਦੇ ਆ। ਅਤੇ ਇਹ ਅਵਾਰਾ ਜਿਹੜੀ ਖਾ ਕਰਕੇ ਆਪਾਂ ਗਾਵਾਂ ਦੀ ਗੱਲ ਕਰਦੇ ਹਾਂ, ਗਾਵਾਂ ਜਾਂ ਢੱਟੇ ਇਹੀ ਮਿਲਣਗੇ, ਕੋਈ ਹੋਰ ਪਸ਼ੂ ਨਹੀਂ ਮਿਲੂਗਾ, ਕੋਈ ਮੱਝ ਨਹੀਂ ਮਿਲੂਗੀ ਜਾਂ ਕੋਈ ਹੋਰ ਨਹੀਂ ਮਿਲੂਗਾ।
ਹਾਂਜੀ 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 ਹਾਂਜੀ, ਉਹ ਤਾਂ ਹੈ।
ਅਤੇ ਅਵਾਰਾ ਗਾਵਾਂ ਹੀ ਆ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਦੇਖੋ ਆਪਣਾ ਕੋਈ ਪਲਾਸਟਿਕ ਢੇਰਾਂ ਦੇ ਵਿੱਚ ਪਲਾਸਟਿਕ 'ਚ ਲੋਕੀ ਪਾ ਕੇ ਨਾ ਸਬਜ਼ੀ, ਜਿਹੜਾ ਆਪਦਾ ਵੇਸਟ ਹੁੰਦਾ ਅਤੇ ਉਹ ਸੁੱਟ ਦਿੰਦੇ ਆ।
ਹਾਂਜੀ ਹਾਂਜੀ। ਉਹ ਸਿੱਟ ਦਿੰਦੇ ਜੀ। ਹਾਂਜੀ।
ਅਤੇ ਜਦੋਂ ਪਸ਼ੂ ਦੇਖਦਾ ਵੀ ਇਹ ਕੋਈ ਖਾਣ ਵਾਲੀ ਚੀਜ਼ ਆ, ਕਿਉਂ ਸਬਜ਼ੀ ਛਿੱਲੜ ਹੁੰਦੇ ਆ, ਉਹ ਲਿਫਾਫੇ ਸਣੇ ਖਾ ਜਾਂਦੇ ਆ।
ਉਹ ਲਿਫਾਫੇ ਖਾ ਜਾਂਦੇ ਉਹਦੇ। ਹਾਂਜੀ ਹਾਂਜੀ।
ਅਤੇ ਇੱਦਾਂ ਜਿਹੜੇ ਅਵਾਰਾ ਪਸ਼ੂ ਜਿਹੜੇ, ਇਹਨਾਂ ਦੀ ਸਾਂਭ ਸੰਭਾਲ ਕੋਈ ਹੈ ਨਹੀਂ।
ਹਾਂਜੀ।
ਠੀਕ ਆ ਨਾ ਜੀ। ਆਪਾਂ ਜੇ ਗਊਸ਼ਾਲਾ ਦੀ ਵੀ ਗੱਲ ਕਰੀਏ ਅਤੇ ਹਾਂਜੀ
ਮੈਂ ਉਹੀ ਸਵਾਲ ਪੁੱਟ ਹੀ ਕਰਨ ਲੱਗਿਆ ਸੀ ਤੁਹਾਨੂੰ ਵੀ ਇਹ ਕਹਿ ਦਿੰਦੇ ਵੀ ਗਊ ਮਾਤਾ ਜੀ, ਆਪਣੇ ਹਿੰਦੂ ਤਬਕਾ ਹੀ ਲਾ ਲਈਏ, ਉਹ ਕਹਿ ਦਿੰਦੇ ਵੀ ਗਊ ਮਾਤਾ ਜੀ ਸਾਡੀ, ਅਸੀਂ ਗਊਸ਼ਾਲਾ ਬਣਵਾਈਆਂ।
ਹਾਂਜੀ ਹਾਂ ਉਹਨਾਂ ਹਾਂਜੀ ਹਾਂਜੀ।
ਇਹ ਗਊਸ਼ਾਲਾ ਨੂੰ ਦਾਨ ਵੀ ਕਰਦੇ, ਆਪਾਂ ਇਹ ਨਹੀਂ ਕਹਿੰਦੇ ਕਿ ਦਾਨ ਨਹੀਂ ਦਿੰਦੇ, ਦਾਨ ਵੀ ਦਿੰਦੇ। ਫਿਰ ਜਿਹੜੇ ਅਵਾਰਾ ਤੁਰੇ ਫਿਰਦੇ ਸ਼ਹਿਰਾਂ 'ਚ, ਇਹਨਾਂ ਨੂੰ ਦਿਖਦਾ ਨਹੀਂ ਕਿ ਅਵਾਰਾ ਤੁਰੇ ਫਿਰਦੇ ਆ?
ਦੇਖੋ, ਸਾਰੇ ਪ੍ਰਬੰਧਕ 'ਤੇ ਆਪਾਂ ਉਂਗਲ ਨਹੀਂ ਚੱਕ ਸਕਦੇ, ਪਰ ਮਸਲਾ ਇਹ ਹੈਗਾ ਵੀ ਕਿਤੇ ਨਾ ਕਿਤੇ ਜਾ ਕੇ ਤੁਸੀਂ ਗਊਸ਼ਾਲਾ 'ਚ ਦੇਖੋਗੇ ਵੀ ਜਿਹੜੇ ਖਾ ਕਰਕੇ ਜਿਹੜੀਆਂ ਬਿਮਾਰ ਜਾਂ ਬਿਰਧ ਜਾਂ ਖਾ ਕਰਕੇ ਜਿਹੜੇ ਢੱਟੇ ਆ, ਇਹਨਾਂ ਨੇ ਦੁੱਧ ਨਹੀਂ ਦੇਣਾ ਹੁੰਦਾ, ਇਹ ਸੜਕਾਂ 'ਤੇ ਅਵਾਰਾ ਫਿਰਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਸਹੀ ਗੱਲ। ਮੇਨ ਇਹਨਾਂ ਨੇ ਵੀ ਢਾਂਚਾ ਮਤਲਬ ਦੁੱਧ ਦਾ ਸਾਧ ਕਮਾਈ ਦਾ ਸਾਧਨ ਹੀ ਬਣਾਇਆ ਜੀ, ਜਿਹੜੇ ਦੁੱਧ ਦਿੰਦੀਆਂ ਉਹਨਾਂ ਨੂੰ ਰੱਖ ਲਓ।
ਹਾਂ, ਉਹਦੇ ਵਿੱਚ ਕਈ ਸਮੱਸਿਆ ਹੁੰਦੀਆਂ ਪ੍ਰਬੰਧਕਾਂ ਦੀਆਂ ਵੀ, ਜਿਵੇਂ ਕੋਈ ਪਿੱਛੋਂ ਕੋਈ ਫੰਡ ਆ, ਕੋਈ ਆਪਣਾ ਕੋਈ ਸੰਗਤ ਦਿੰਦੀ ਆ, ਘੱਟ ਆਉਂਦਾ, ਫਿਰ ਉਹ ਕਹਿੰਦੇ ਯਾਰ ਇਹਨਾਂ ਪਸ਼ੂਆਂ ਨੂੰ ਆਪਾਂ ਜਦੋਂ ਪੱਲਿਓਂ ਪੈਸੇ ਲੱਗਦੇ ਤਾਂ ਚੱਲ ਛੱਡ ਦਿਓ। ਕਈ ਸਮੱਸਿਆ ਹੁੰਦੀਆਂ ਹੈ ਨਾ।
ਹਾਂਜੀ, ਸਮੱਸਿਆ ਵੀ ਹੈਗੀ।
ਅਤੇ ਇਹ ਆਪਣਾ ਮਸਲਾ ਇਹ ਹੈਗਾ ਵੀ ਜਦੋਂ ਧਰਮ ਦੇ ਵਿੱਚ ਰਾਜਨੀਤੀ
ਹਾਂਜੀ ਹਾਂਜੀ
ਐਂਟਰ ਕਰ ਜੇ, ਉੱਥੇ ਸਮੱਸਿਆ ਦਾ ਹੱਲ ਨਹੀਂ ਹੁੰਦਾ,
ਉਦੋਂ ਦਾ ਬੁਨਿਆ ਉਦੋਂ ਬੁਨਿਆਦੀ ਢਾਂਚਾ ਵਿਗੜਨਾ ਹੀ ਹੈ ਜੀ।
ਵਿਗੜਨਾ। ਹੁਣ ਇਹ ਖਾ ਕਰਕੇ ਜਦੋਂ ਦੇ ਮੋਦੀ ਸਾਹਿਬ ਹਿੰਦੁਸਤਾਨ 'ਚ ਸੱਤਾ ਸੰਭੀ ਆ, ਉਦੋਂ ਤੋਂ ਇਹ ਸਮੱਸਿਆ ਵਧੀ ਆ,
ਹਾਂਜੀ ਹਾਂਜੀ। ਇਹ ਤੁਸੀਂ ਭਾਣਾ ਸਾਹਿਬ ਕਿਵੇਂ ਕਹਿ ਸਕਦੇ ਹੋ ਉਹਨਾਂ ਦੇ ਆਉਣ 'ਤੇ ਹੀ ਵਧੀਆ?
ਉਹਨਾਂ ਦੇ ਆਉਣ 'ਤੇ ਵਧੀ ਆ। ਉਹਨਾਂ ਨੇ ਆ ਕੇ ਦੋ ਹਜ਼ਾਰ ਚੌਦਾਂ 'ਚ ਆਏ ਆ,
ਹਾਂਜੀ ਹਾਂਜੀ।
ਠੀਕ ਆ।
ਜਦੋਂ ਇਹਨਾਂ ਨੇ ਅਕਾਲੀ ਦਲ ਨਾਲ ਅਲਾਇੰਸ ਕਰਕੇ ਬਾਅਦ ਵਿੱਚ ਜੀ।
ਹਾਂ ਹਾਂ, ਅਕਾਲੀ ਦਲ ਦਾ ਅਲਾਇੰਸ ਤਾਂ ਇਹਨਾਂ ਦਾ ਸਤਾਨਵੇਂ 'ਚ ਹੁੰਦਾ ਅਤੇ ਪਰ ਇਹ ਆਪ ਸੱਤਾ ਦੇ ਵਿੱਚ ਚੌਦਾਂ 'ਚ ਆਉਂਦੇ ਆ।
ਹਾਂਜੀ। ਦੋ ਹਜ਼ਾਰ ਚੌਦਾਂ 'ਚ ਆਉਂਦੇ ਆ।
ਦੋ ਹਜ਼ਾਰ ਸੱਤ ਤੋਂ ਸਤਾਰਾਂ 'ਚ ਬਾਦਲ ਸਾਹਿਬ ਦੀ ਦਸ ਸਾਲ ਦੀ ਗੌਰਮੈਂਟ ਚੱਲਦੀ ਆ। ਉਦੋਂ ਬਾਅਦ ਕੈਪਟਨ ਸਾਹਿਬ ਵੀ ਮੋਦੀ ਸਾਹਿਬ ਦੀ ਮੁੱਖ ਮੰਤਰੀ ਹੋ ਕੇ ਕੰਮ ਕਰਦੇ ਆ।
ਹਾਂਜੀ ਹਾਂਜੀ
ਇਹ ਜਿਹੜਾ ਬਾਈ ਦੋ ਹਜ਼ਾਰ ਬਾਈ ਤੱਕ ਦਾ ਜਿਹੜਾ ਸਮਾਂ ਚੌਦਾਂ ਤੋਂ,
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਜਿਹੜਾ ਰਾਜਨੀਤੀ ਹੋਈ ਆ, ਜਿਹੜੇ ਹਿੰਦੂ ਭਰਾਵਾਂ ਦੇ ਜਿਹੜੇ ਜਜ਼ਬਾਤ ਆ, ਧਾਰਮਿਕ ਜਜ਼ਬਾਤ, ਉਹਨਾਂ ਨਾਲ ਭਾਜਪਾ ਨੇ ਖੇਡਿਆ।
ਠੀਕ।
ਹਿੰਦੂ ਅਤੇ ਮੁਸਲਿਮ ਮੁੱਦਾ ਬਣਾਉਣ ਲਈ ਆਪਣਾ ਪੰਜਾਬ ਤੋਂ ਬਾਹਰ ਦੀ ਆਪਾਂ ਗੱਲ ਕਰਦੇ ਹਾਂ, ਜਿਹੜੇ ਕੋਈ ਮੁਸਲਮਾਨ ਭਰਾ ਹੁਣ ਦੇਖੋ ਇਹ ਜਿਹੜੇ ਮਾਸ ਖਾਂਦੇ ਆ, ਕੋਈ ਕਿਸੇ ਦਾ ਖਾਂਦਾ, ਕੋਈ ਕਿਸੇ ਦਾ ਖਾਂਦਾ, ਅੱਡੋ ਅੱਡੀ ਆਪਣੇ ਹੈ ਨਾ।
ਹਾਂਜੀ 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 ਹਾਂਜੀ
ਆਪਣੇ ਜਿਵੇਂ ਹੁਣ ਬਹੁਤਾ ਚੱਲਦਾ ਮੁਰਗੇ ਦਾ ਚੱਲਦਾ, ਬੱਕਰੇ ਦਾ ਚੱਲਦਾ, ਆਪਣੇ ਇਹੀ ਚੱਲਦਾ।
ਹਾਂਜੀ ਹਾਂਜੀ ਹਾਂਜੀ
ਬਾਹਰ ਹਰੇਕ ਤਰ੍ਹਾਂ ਦੇ ਪਸ਼ੂ ਦਾ ਮਾਸ ਕੋਈ ਕੋਈ ਖਾਂਦਾ, ਉਹ ਗਾਂ ਦਾ ਮਾਸ ਵੀ ਆਪਣੇ।
ਹਾਂਜੀ। ਅਤੇ ਉਹੀ ਉਸ ਉਸ ਪੁਆਇੰਟ 'ਤੇ ਮੈਂ ਆਊਂਗਾ ਭਾਣਾ ਸਾਹਿਬ ਵੀ ਜਿਵੇਂ ਆਪਾਂ ਸ਼ਾਇਦ ਤੁਹਾਨੂੰ ਯਾਦ ਹੋਊਗਾ ਕਿ ਮੋਹਾਲੀ ਦੇ ਵਿੱਚ ਵੀ ਇੱਕ ਬੁੱਚੜਖਾਨਾ ਹੁੰਦਾ ਸੀ ਬੇਅੰਤ ਸਿੰਘ ਦੇ ਟਾਈਮ 'ਤੇ ਸ਼ਾਇਦ ਉਹ ਹੁੰਦਾ
ਹਾਂ ਹਾਂ ਹਾਂ, ਇਹ ਹੌਲੀ ਹੌਲੀ ਉਹ ਬੰਦ ਇਹਨਾਂ ਨੇ ਜਿਹੜਾ, ਹਾਂ, ਗਾਂ ਦਾ ਜਿਹੜਾ ਮਾ ਜਿਹੜਾ ਮਾਸ ਮੀਟ ਬਣਾਉਣ ਦਾ, ਉਹ ਇਹਨਾਂ ਨੇ ਬੰਦ ਉਦੋਂ ਕਰਾ ਤਾ ਜਦੋਂ ਇਹ ਸੱਤਾ 'ਚ ਆਏ ਆ।
ਕਰਵਾ ਤੇ। ਹਾਂਜੀ ਹਾਂਜੀ ਹਾਂਜੀ। ਇਹਨਾਂ ਨੇ ਉਹ ਬਣਾ ਤਾ ਨਾ, ਧਰਮ ਦੇ ਆਧਾਰ 'ਤੇ ਬਣਾ ਤਾ ਨਾ ਵੀ ਵੀ ਗਾਊਂ ਨੂੰ ਮਾਰਿਆ ਨਾ ਜਾਵੇ।
ਅਤੇ ਧਰਮ ਦੇ ਆਧਾਰ 'ਤੇ ਉਹ ਆਪਣੀ ਗੱਲ ਚੱਲਦੀ ਸੀ ਵੀ ਜਿਹੜੇ ਮੁਸਲਮਾਨ ਭਰਾ ਕੋਈ ਗਾਂ ਦਾ ਮਾਸ ਜਿਹੜਾ ਹੈਗਾ ਉਹ ਘਰੇ ਮੀਟ ਬਣਾ ਰਿਹਾ ਜਾਂ ਨਹੀਂ ਵੀ ਬਣਾ ਰਿਹਾ ਸੀਗਾ, ਜਿਵੇਂ ਵੀ ਆ, ਉਹ ਜਿਹੜੇ ਇਹ ਇਹਨਾਂ ਦੇ ਆਰ ਐਸ ਐਸ ਵਾਲੇ ਆ, ਵਿਸ਼ਵ ਹਿੰਦੂ ਪਰਿਸ਼ਦ ਵਾਲੇ ਆ, ਬਜਰੰਗ ਦਲ ਵਾਲੇ ਆ, ਇਹ ਆਦਾ ਉੱਥੇ ਮੁੱਦਾ ਜਿਹੜਾ ਰਾਜਨੀਤੀ, ਇੱਕ ਧਰਮ ਦੀ ਰਾਜਨੀਤੀ, ਜਿਵੇਂ ਰਾਮ ਮੰਦਰ ਦੇ ਨਾਂ 'ਤੇ ਲੋਕਾਂ ਨੇ ਇਹਨਾਂ ਨੇ ਲੋਕਾਂ ਦੇ ਜਜ਼ਬਾਤਾਂ ਨਾਲ ਇਹਨਾਂ ਨੇ ਰੱਜ ਕੇ ਖੇਡਿਆ ਹੈ ਨਾ, ਉਵੇਂ ਇਹ ਗਊ ਦਾ ਜਿਹੜਾ ਮੁੱਦਾ ਇਹਨਾਂ ਨੇ ਬਣਾਉਂਦੇ ਰਹੇ ਆ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਉਦੋਂ ਮਤਲਬ ਕਿ ਜਿਹੜਾ ਇੱਕ ਹਜੂਮ ਇਕੱਠਾ ਹੋ ਕੇ ਉਹ ਜਿਹਦੇ ਘਰੇ ਕੋਈ ਬੰਦਾ ਵੀ ਹੋਊਗਾ, ਕੋਈ ਇੱਦਾਂ ਦੀ ਗੱਲ ਨਹੀਂ, ਹਮਲਾ ਕਰਕੇ ਉਹ ਮਰੇ ਵੀ ਆ ਬਹੁਤ ਸਾਰੇ ਮੁਸਲਮਾਨਾਂ 'ਤੇ ਇਹਨਾਂ ਨੇ ਹਮਲੇ ਕਰਕੇ ਉਹ ਮੁੱਦਾ ਫਿਰ ਉਭਾਰਿਆ ਵੀ ਅਸੀਂ ਦੇਖੋ ਜੀ ਗਊ ਮਾਤਾ ਦੀ ਰੱਖਿਆ ਕਰਦੇ ਹਾਂ।
ਹੂੰ ਮਾਰਿਆ ਵੀ ਉਹਨਾਂ।
ਜਦ ਕਿ ਸੱਚਾਈ ਇਹ ਆ, ਮੋਦੀ ਸਰਕਾਰ ਨੂੰ ਚੱਲ ਗਿਆਰਾਂ ਸਾਲ ਹੋ ਗਏ ਚੱਲਦਿਆਂ, ਚੌਦਾਂ ਤੋਂ ਸੈਂਟਰ 'ਚ ਜਿਹੜੇ ਐਕਸਪੋਰਟ ਦੇ ਜਿਹੜੇ ਬਿਜ਼ਨਸ ਆ, ਆਪਾਂ ਮੀਟ ਦੀ ਗੱਲ ਕਰੀਏ, ਕਾਰਖਾਨੇ ਜਿਹੜੇ ਬੀਫ ਬੀਫ ਜਿਹੜਾ ਗਾਂ ਦਾ ਮਾਸ ਨੂੰ ਬੀਫ ਕਹਿੰਦੇ ਆ,
ਠੀਕ ਹੈ ਜੀ। ਹਾਂਜੀ ਹਾਂਜੀ ਹਾਂ, ਬੀਫ ਦੀ ਗੱਲ। ਹਾਂਜੀ ਹਾਂਜੀ
ਇਹ ਜਿਹੜੇ ਐਕਸਪੋਰਟ ਦਾ ਜਿਹੜਾ ਬਿਜ਼ਨਸ ਕਰਦੇ ਕਾਰਖਾਨੇ ਵੱਡੇ ਮੈਗਾ, ਬਾਕੀ ਤਾਂ ਜਿਹੜੇ ਹਜ਼ਾਰਾਂ ਕੀ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਛੋਟੇ ਛੋਟੇ ਤਾਂ ਕਾਰਖਾ ਬੁੱਚੜਖਾਨੇ ਕਹਿ ਲਓ, ਕਾਰਖਾਨੇ ਕਹਿ ਲਓ, ਦੁਕਾਨਾਂ ਕਹਿ ਲਓ, ਉਹ ਤਾਂ ਹਜ਼ਾਰਾਂ ਹੀ ਨੇ।
ਹਾਂਜੀ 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 ਮੈਗਾ।
ਪਰ ਜਿਹੜੇ ਵੱਡੇ ਆ, ਜਿਹੜੇ ਚਾਰ ਚਾਰ ਸੌ ਏਕੜ ਦੇ ਵਿੱਚ ਜਿਹੜੇ ਕਾਰਖਾਨੇ ਲੱਗੇ ਮੈਗਾ ਐਕਸਪੋਰਟ ਦੇ ਕੰਮ ਲਈ, ਉਹ ਜਿਹੜੇ ਕੇਂਦਰ ਸਰਕਾਰ ਵੱਲੋਂ ਪਰਮਿਸ਼ਨ ਮਿਲਦੀ ਆ।
ਅੱਛਾ ਜੀ। ਇਹ ਕਿੰਨੇ ਕੁ ਹੋਣਗੇ ਭਾਣਾ ਸਾਹਿਬ ਮਾਨਤਾ ਪ੍ਰਾਪਤ?
ਇਹ ਆ ਜਿਹੜੇ ਅੰਕੜੇ ਮੇਰੇ ਕੋਲ ਹੈਗੇ ਆ, ਕੇਂਦਰ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਚੁਹੱਤਰ ਆ ਮੈਗਾ ਪ੍ਰੋਜੈਕਟ, ਚੁਹੱਤਰ
ਚੁਹੱਤਰ। ਪਰ ਇਹ ਤਾਂ ਕਹਿੰਦੇ ਆ ਕਿ ਕੀ ਨਾਲ ਲੈਂਦੇ ਆ ਵੀ ਅਸੀਂ ਤਾਂ ਬੰਦ ਕਰਾਤੇ ਜੀ ਯੋਗੀ ਦੇ ਰਾਜ 'ਚ, ਯੂਪੀ ਯੂਪੀ ਦੇ ਬਹੁਤ।
ਬੀਫ ਬੀਫ ਗਊ ਦਾ ਮਾਸ ਐਕਸਪੋਰਟ ਹੁੰਦਾ ਇਹਨਾਂ 'ਚ।
ਹਾਂਜੀ, ਗਊ ਦਾ ਹੀ ਕਹਿੰਦੇ। ਨਹੀਂ, ਉਹ ਹੁੰਦਾ ਜੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਇਹ ਮਾਨਤਾ ਪ੍ਰਾਪਤ ਆ ਕੇਂਦਰ ਸਰਕਾਰ ਵੱਲੋਂ, ਅਤੇ ਇਹ ਤਾਂ ਕਹਿੰਦੇ ਵੀ ਸਭ ਤੋਂ ਵੱਧ ਯੂਪੀ 'ਚ ਸੀਗੇ ਅਤੇ ਅਸੀਂ ਤਾਂ ਬੰਦ ਕਰਾਤੇ ਜੀ।
ਹਾਂ ਹਾਂ ਨਾ ਬੰਦ ਚੱਲਦੇ ਆ।
ਨਹੀਂ, ਤੁ ਤੁਸੀਂ ਤੱਥਾਂ ਦੇ ਆਧਾਰ 'ਤੇ ਬੋਲ ਰਹੇ ਹੋ ਨਾ।
ਤੁਸੀਂ ਇਹਦੇ ਵਿੱਚ ਦੇਖੋ, ਆ ਮੈਂ ਆ ਨੋਟ ਕਰਿਆ ਹੋਇਆ, ਚੁਹੱਤਰ ਬੁੱਚੜਖਾਨੇ ਆ, ਉਹਦੇ ਵਿੱਚੋਂ ਦੇਖੋ ਜੀ ਸਭ ਤੋਂ ਵੱਡੀ ਗੱਲ ਕੀ ਹੈਗਾ, ਇੱਕ ਪਾਸੇ ਜਿਹੜੇ ਇਹ ਕੇਂਦਰ ਸਰਕਾਰ ਆ
ਹਾਂਜੀ
ਹਿੰਦੂ ਵੀਰਾਂ ਦੇ, ਹਿੰਦੂ ਭਾਈਚਾਰੇ ਦੇ ਜਜ਼ਬਾਤਾਂ ਨਾਲ ਖੇਡ ਰਹੀ ਆ ਵੀ ਅਸੀਂ ਗਊ ਮਾਤਾ ਦੀ ਰੱਖਿਆ ਕਰਦੇ ਹਾਂ, ਉਹਦੇ ਲਈ ਅਸੀਂ ਗਊਸ਼ਾਲਾ ਖੋਲ੍ਹ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ
ਪੰਜਾਬ ਦੇ ਵਿੱਚ ਇੱਕ ਗੈਰ ਹਿੰਦੂ ਸਟੇਟ ਹੋਣ ਕਰਕੇ ਇੱਥੇ ਵੀ ਇਹ ਹਿੰਦੂਤਵ ਦਾ ਏਜੰਡਾ ਹੈ।
ਹਾਂਜੀ
ਇਹ ਜਿਹੜੇ ਏਜੰਡੇ ਆ ਖੋਤੀ ਮੈਂ ਕਹਿੰਦਾ ਹੁੰਦਾ, ਜਦ ਕਿ ਜਿਹੜੇ ਇਹ ਕਿਸੇ ਦੇ ਵਿਲਿੰਗਲੀ ਨਹੀਂ ਇਹ ਇਹਨਾਂ ਦੇ ਮੁੱਦੇ, ਇਹਨਾਂ ਦਾ ਮੁੱਦਾ ਹੈਗਾ ਆਪਾਂ ਆਪਦੀ ਜਿਹੜੀ ਵੋਟ ਰਾਜਨੀਤੀ ਕਿਵੇਂ ਸਟਰੋਂਗ ਕਰਨੀ ਆ, ਬਸ ਇਹਨਾਂ ਦਾ ਟਾਰਗੇਟ ਇਹ ਆ।
ਹਾਂਜੀ ਹੂੰ ਹਾਂਜੀ। ਸਿਆ ਸਿਆਸਤੀ ਹੈ ਬਸ ਇਹ, ਸਿਆਸਤੀ।
ਇਹਦੇ ਲਈ ਇਹਨਾਂ ਨੇ ਜਿਹੜੇ ਜਿਵੇਂ ਪੰਜਾਬ ਗੈਰ ਹਿੰਦੂ ਸਟੇਟ ਆ, ਇੱਥੇ ਇਹਨਾਂ ਨੇ ਪਿੰਡ ਪਿੰਡ ਸ਼ਹਿਰ ਸ਼ਹਿਰ ਗਊਸ਼ਾਲਾ ਖੋਲ੍ਹਣ ਦਾ ਇਹ ਜਿਹੜਾ ਮੁਹਿੰਮ ਇਹਨਾਂ ਨੇ ਹਿੰਦੂਤਵ ਦਾ ਏਜੰਡਾ ਹੀ ਕਹਿੰਦੇ ਆ, ਸ਼ੁਰੂ ਕੀਤਾ ਪੰਜਾਬ 'ਚ।
ਹਾਂਜੀ ਸ਼ੁਰੂ ਕੀਤੀ। ਹਾਂਜੀ
ਗੈਰ ਹਿੰਦੂ ਸਟੇਟ ਆ, ਗਊ ਦੇ ਨਾਂ 'ਤੇ ਜਿਹੜੇ ਗੈਰ ਹਿੰਦੂ ਨੇ, ਆਪਣੇ ਸਿੱਖ ਹੀ ਬਹੁਤ ਗਿਣਤੀ ਦੇ ਵਿੱਚ ਪਿੰਡਾਂ 'ਚ, ਉਹਨਾਂ ਨੂੰ ਆਪਣੇ ਧਰਮ ਵੱਲ ਕਿਵੇਂ ਮੋਟੀਵੇਟ ਕਰਨਾ।
ਕਿਵੇਂ ਖਿੱਚਣਾ, ਕਿਵੇਂ ਵੋਟ ਖਿੱਚਣੀ ਹੈ,
ਹਾਂ, ਗਊ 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 ਦੀ ਪੂਜਾ ਕਰੋ ਜੀ। ਚਲੋ ਅਸੀਂ ਸਤਿਕਾਰ ਕਰਦੇ ਹਾਂ ਕਿਸੇ ਧਰਮ ਦੀ, ਕ੍ਰਿਟੀਸਾਈਜ਼ ਨਹੀਂ ਕਰਦੇ, ਪਰ ਜਦੋਂ ਦੂਜੇ ਧਰਮ ਦਾ ਪਰਿਵਰਤਨ, ਧਰਮ ਪਰਿਵਰਤਨ ਦੀ ਗੱਲ ਚੱਲਦੀ ਆ, ਉੱਥੇ ਇਸ ਗੱਲ ਦਾ ਵਿਰੋਧ ਕਰਨਾ ਬਣਦਾ।
ਵਿਰੋਧ ਕਰ।
ਤੁਸੀਂ ਆਪਦਾ ਜਿਹੜਾ ਧਰਮ ਦੇ ਵਿੱਚ ਬਹੁਤ ਕੁਝ ਗੱਲਾਂ, ਹਰੇਕ ਧਰਮ ਦੇ ਵਿੱਚ ਇੰਨੇ ਗੱਲਾਂ ਕਰਨ ਵਾਲੀਆਂ ਜਿਹੜੀਆਂ ਚੰਗੀਆਂ ਗੱਲਾਂ ਨੇ, ਉਹ ਗੱਲ ਤਾਂ ਕੋਈ ਕਰਦਾ ਨਹੀਂ।
ਹਾਂਜੀ।
ਸਮਾਜ ਨੂੰ ਦਫਾੜ ਕਰਨ ਲਈ, ਸਮਾਜ ਦੇ ਵਿੱਚ ਜਿਹੜੀ ਹੈਗੀ ਆ ਨਫ਼ਰਤ ਪੈਦਾ ਕਰਨ ਲਈ, ਸੰਤੁਲਨ ਵਿਗਾੜਨ ਲਈ ਇਹ ਜਿਹੜਾ ਕੰਮ ਜਿਹੜੇ ਇਹ ਪੁੱਠੇ ਕੰਮ ਇਹ ਲੋਕ ਕਰਦੇ ਆ।
ਫਿਰ ਉਹੀ ਹੈ ਜੀ, ਉਹੀ ਕਰਦੇ ਨੇ ਫਿਰ ਅੰਗਰੇਜ਼ਾਂ ਵਾਲਾ ਕੰਮ, ਪਾੜੋ ਤੇ ਰਾਜ ਕਰੋ।
ਪਾੜੋ ਤੇ ਰਾਜ ਕਰੋ, ਨਫ਼ਰਤ ਫੈਲਾਓ।
ਹਾਂਜੀ
ਅਤੇ ਉਹ ਨਫ਼ਰਤ ਫੈਲਾਉਣ ਦੀ ਇੱਕ ਨੀਤੀ ਦੇ ਤਹਿਤ ਇਹਨਾਂ ਨੇ ਪੰਜਾਬ ਤੋਂ ਬਾਹਰ ਮੁਸਲਮਾਨਾਂ ਨੂੰ ਟਾਰਗੇਟ ਕੀਤਾ। ਪੰਜਾਬ ਦੇ ਅੰਦਰ ਜਿਹੜੇ ਸਿੱਖਾਂ ਨੂੰ, ਜਿਹੜੇ ਆਪਣੇ ਡੇਰੇ ਖਾ ਕਰਕੇ ਆਪਣੇ ਪਿੰਡਾਂ ਦੇ ਵਿੱਚ ਵੀ ਹੈ, ਜਿੱਥੇ ਗਊਸ਼ਾਲਾ ਖੋਲ੍ਹੀਆਂ ਹੋਈਆਂ, ਉਹ ਦੇਖਣ ਨੂੰ ਸਿੱਖ ਬਾਬੇ ਲੱਗਦੇ ਆ, ਅੰਦਰੋਂ ਉਹ ਸਨਾਤਨ ਮਤ ਦਾ ਪ੍ਰਚਾਰ ਕਰਦੇ ਆ।
ਹਾਂਜੀ। ਪ੍ਰਚਾਰ ਕਰਦੇ,
ਲੋਕਾਂ ਨੂੰ ਹੌਲੀ ਹੌਲੀ ਉਹ ਆਪਣੇ ਸਨਾ ਧਰਮ ਨਾਲ, ਹਾਂ, ਇੱਕ ਤਾਂ ਸਿੱਧਾ ਜੋੜਨਾ, ਉਸ ਗੱਲ ਦਾ ਕੋਈ ਇਤਰਾਜ਼ ਨਹੀਂ ਹੁੰਦਾ।
ਜੋੜਦੇ। ਹੂੰ।
ਤੁਸੀਂ ਦੱਸ ਕੇ ਗੱਲ ਕਰੋ ਵੀ ਆਹ ਦੇਖੋ ਜੀ, ਰਮਾਇਣ ਦੇ ਵਿੱਚ ਆਹ ਲਿਖਿਆ, ਠੀਕ ਆ, ਮਹਾਭਾਰਤ ਦੇ ਵਿੱਚ ਆਹ ਲਿਖਿਆ, ਜੋ ਵੀ ਹੈਗਾ, ਹਾਂ, ਕੋਈ ਵੀ ਕਿਸੇ ਗ੍ਰੰਥ ਦੇ ਵਿੱਚ ਜੋ ਲਿਖਿਆ, ਤੁਸੀਂ ਆਪਦਾ ਲੋਕਾਂ ਨੂੰ ਦੱਸੋ, ਹਾਂ, ਸਹੀ ਪ੍ਰਚਾਰ ਕਰੋ, ਬਿਲਕੁਲ ਸਾਫ਼ ਕਰੋ।
ਹਾਂ, ਉਹ ਬੰਦਾ ਜੇ ਆਪਦੀ ਆਪ ਜੁੜ ਜੇ ਉਹ ਵੱਖਰੀ ਗੱਲ ਆ, ਵੀ ਕਿਸੇ ਨੂੰ ਸਹੀ ਸਹੀ ਪ੍ਰਚਾਰ ਕਰਕੇ ਦੱਸੋ।
ਉਹਦੇ ਵਿੱਚ ਲੋਕੀ ਜੇ ਕੋਈ ਕਿਸੇ ਧਰਮ ਨਾਲ ਜੁੜਦੇ ਆ, ਉਹ ਤਾਂ ਲੋਕਾਂ ਦਾ ਇੱਕ ਰਾਈਟ ਹੈ, ਕਿਹੜੇ ਧਰਮ ਨੂੰ ਮੰਨਣਾ, ਕਿਹੜੇ ਕਿਹੜੀ ਨੂੰ ਨਹੀਂ ਮੰਨਣਾ, ਉਹ ਰਾਈਟ ਹੈ, ਉਹ ਗੱਲ ਹੈਗੀ ਹੈ, ਉਸ ਗੱਲ ਦਾ ਕੋਈ ਇਤਰਾਜ਼ ਨਹੀਂ।
ਹਾਂਜੀ
ਜਦੋਂ ਲੋਕਾਂ ਨੂੰ ਤੁਸੀਂ ਧੋਖੇ ਦੇ ਵਿੱਚ ਲਿਜਾ ਕੇ, ਧੋਖਾ ਕਰਕੇ ਕੋਈ ਧਰਮ ਪਰਿਵਰਤਨ ਇਨਡਾਇਰੈਕਟ ਕਰਦੇ ਹੋ, ਉਹ ਉਹਦਾ ਵਿਰੋਧ। ਐਵੇਂ ਜਿਵੇਂ ਕ੍ਰਿਸਚਨ ਆ, ਕ੍ਰਿਸਚਨ ਵੀ ਉਹ ਆਪਦੇ ਉਹਨਾਂ ਦੀ ਜਿਹੜਾ ਧਰਮ ਆ, ਉਹਦੇ ਵਿੱਚ ਜਿਹੜਾ ਉਹਨਾਂ ਦੇ ਗ੍ਰੰਥ ਆ, ਉਹਨਾਂ ਦੇ ਵਿੱਚ ਕੀ ਲਿਖਿਆ ਉਹਦੀ ਗੱਲ ਨਹੀਂ ਕਰਦੇ।
ਹਾਂਜੀ
ਲੋਕਾਂ ਨੂੰ ਅੰਧ ਵਿਸ਼ਵਾਸ ਦੇ ਵਿੱਚ
ਹਾਂਜੀ।
ਉਲਝਾ ਕੇ, ਗੈਬੀ ਸ਼ਕਤੀਆਂ ਦਿਖਾ ਕੇ ਵੀ ਆਹ ਸਾਡੇ ਕੋਲ ਗੈਬੀ ਸ਼ਕਤੀ ਹੈ ਜੀ, ਬਿਮਾਰੀਆਂ ਠੀਕ ਹੁੰਦੀਆਂ, ਉਹ ਕਿੱਧਰ ਲੈ ਕੇ ਜਾਂਦੇ ਆ? ਆਪਦੇ ਈਸਾਈ ਧਰਮ ਵੱਲ।
ਆਪਦੇ ਧਰਮ।
ਪਰ ਈਸਾਈ ਧਰਮ ਦੀ ਗੱਲ ਤਾਂ ਉਹਨਾਂ ਨੇ ਕਰੀ ਨਹੀਂ, ਲੋਕਾਂ ਨੂੰ ਦੱਸਿਆ ਹੀ ਨਹੀਂ ਵੀ ਈਸਾਈ ਧਰਮ ਦੇ ਵਿੱਚ ਬਹੁਤ ਚੰਗੀਆਂ ਗੱਲਾਂ ਉਹ ਕੀ ਨੇ, ਉਹ ਗੱਲਾਂ ਕਰਨ ਨਹੀਂ ਕਰਦੇ। ਐਵੇਂ ਮੋਦੀ ਸਾਹਿਬ ਜਿਹੜੀ ਆਰ ਐਸ ਐਸ ਹੈ, ਉਹਨਾਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਨਫ਼ਰਤ ਦੀ ਰਾਜਨੀਤੀ ਆ ਫੈਲਾਈ, ਇਨਡਾਇਰੈਕਟ ਧਰਮ ਪਰਿਵਰਤਨ ਦੀ ਰਾਜਨੀਤੀ ਚਲਾਈ। ਉਹਦੇ ਕਾਰਨ ਇਹ ਜਿਹੜੀ ਸਮੱਸਿਆ ਪੰਜਾਬ ਦੇ ਵਿੱਚ ਪਹਿਲਾਂ ਇੱਦਾਂ ਦੀ ਜਿਹੜੀ ਵੱਡੀ ਸਮੱਸਿਆ ਨਹੀਂ ਸੀ ਅਵਾਰਾ ਪਸ਼ੂਆਂ ਦੀ। ਇਹ ਜਿਹੜੀ ਸਮੱਸਿਆ ਉਦੋਂ ਪੈਦਾ ਹੋਈ ਜਦੋਂ ਮੰਨ ਲਓ ਕਿ ਇਹਨਾਂ ਨੇ ਰਾਜਨੀਤੀ ਕਰਨੀ ਸ਼ੁਰੂ ਕਰਤੀ। ਉਹ ਜਿਹੜੀਆਂ ਗਊਆਂ, ਨਾ ਤਾਂ ਉਹਨਾਂ ਦੀ ਇਹਨਾਂ ਨੇ ਸਾਂਭ ਸੰਭਾਲ ਲਈ ਕੋਈ ਯਤਨ ਕਰੇ ਆ, ਨਾ ਹੀ ਇਹਨਾਂ ਨੇ ਜਿਵੇਂ ਪਹਿਲਾਂ ਸਿਸਟਮ ਚੱਲਦਾ ਸੀ ਵੀ ਜੇ ਪੂਰੇ ਹਿੰਦੁਸਤਾਨ ਦੇ ਵਿੱਚ ਬੁੱਚੜਖਾਨੇ ਚੱਲ ਰਹੇ ਆ, ਬੀਫ ਦੇ ਚੱਲ ਰਹੇ ਆ, ਉਹ ਚਲਾ ਵੀ ਪਤਾ ਕੌਣ ਰਹੇ ਆ?
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਚੁਹੱਤਰ ਬੁੱਚੜਖਾਨਿਆਂ ਦੇ ਮਾਲਕ ਆ, ਮੇਗਾ ਜਿਹੜੇ ਤਿੰਨ ਚਾਰ ਸੌ ਏਕੜ ਦੇ ਵਿੱਚ ਜਿਹੜੇ ਵੱਡੇ ਕਾਰਖਾਨੇ, ਉਹਨਾਂ ਦੇ ਵਿੱਚ ਨੌ ਜਿਹੜੇ ਆ ਵਪਾਰੀ ਉਹ ਹਿੰਦੂ ਨੇ।
ਹਾਂਜੀ। ਇਹਨਾਂ ਦਾ ਕੋਈ ਬਾਏ ਨੇਮ ਤੁਹਾਡੇ ਕੋਲ ਲਿਸਟ ਹੈ?
ਹਾਂ, ਮੇਰੇ ਕੋਲ ਹੈਗੀ ਆ। ਦੇਸ਼ ਦਾ ਸਭ ਤੋਂ ਵੱਡਾ ਬੁੱਚੜਖਾਨਾ ਕਰੀਬ ਚਾਰ ਸੌ ਏਕੜ 'ਚ ਫੈਲਿਆ ਹੋਇਆ। ਇਸ ਬੁੱਚੜਖਾਨੇ ਦਾ ਮਾਲਕ ਸਤੀਸ਼ ਅਗਰਵਾਲ ਹੈ। ਇਹ ਬੁੱਚੜਖਾਨਾ ਅਲ ਕਬੀਰ ਐਕਸਪੋਰਟ ਪ੍ਰਾਈਵੇਟ ਲਿਮਟਿਡ ਦੇ ਨਾਂ ਹੇਠ ਤੇਲੰਗਾਨਾ ਦੇ ਵਿੱਚ ਚੱਲ ਰਿਹਾ, ਨੰਬਰ ਇੱਕ। ਨੰਬਰ ਦੋ 'ਤੇ ਅਰਬਿਆਨ ਐਕਸਪੋਰਟ ਪ੍ਰਾਈਵੇਟ ਲਿਮਟਿਡ ਦਾ ਮਾਲਕ ਸੁਨੀਲ ਕਪੂਰ ਆ।
ਹਾਂਜੀ।
ਇਹਦਾ ਮੁੱਖ ਦਫ਼ਤਰ ਮੁੰਬਈ ਵਿੱਚ ਆ ਅਤੇ ਇਹ ਕੰਪਨੀ ਗਾਂ ਦਾ ਮਾਸ ਤੋਂ ਅਤੇ ਭੇਡ ਦਾ ਮਾਸ ਐਕਸਪੋਰਟ ਕਰਦੀ ਹੈ। ਇਹ ਵੀ ਵੱਡਾ ਪ੍ਰੋਜੈਕਟ ਹੈ ਇਹਨਾਂ ਦਾ, ਮੇਗਾ ਪ੍ਰੋਜੈਕਟ।
ਮਤਲਬ ਮੈਗਾ ਪ੍ਰੋਜੈਕਟ, ਮਤਲਬ ਹਿੰਦੂਆਂ ਕੋਲੇ ਆ ਆਪਦੇ ਕੋਲੇ,
ਹਾਂ, M K R export private limited ਦਾ ਮਾਲਕ ਮਦਨ ਐਬਟ, ਕੰਪਨੀ ਦਾ ਮੁੱਖ ਦਫ਼ਤਰ ਦਿੱਲੀ 'ਚ ਆ। ਇਹ ਵੀ ਹਿੰਦੂ ਹੈ। ਹੁਣ ਜਲ ਨੂਰ ਐਕਸਪੋਰਟ, ਇਹਦਾ ਮਾਲਕ ਸੁਨੀਲ ਸੂਦ ਹੈ। ਇਹਦਾ ਮੁੱਖ ਦਫ਼ਤਰ ਦਿੱਲੀ 'ਚ ਆ, ਬੁੱਚੜਖਾਨਾ ਯੂਪੀ 'ਚ ਆ, ਮੁਜ਼ੱਫਰ ਨਗਰ 'ਚ, ਜਿਹੜਾ ਤੁਸੀਂ ਕਹਿੰਦੇ ਵੀ ਯੂਪੀ 'ਚ ਬੰਦ ਕਰਤੇ ਦੋ।
ਤੇ ਨਾ ਨਾ ਨਾਂ ਰੱਖਿਆ ਜਲ ਨੂਰ।
ਹਾਂ, ਮੁਜ਼ੱਫਰਪੁਰ ਦੇ ਪਿੰਡ 'ਚ ਹੈਗਾ। ਅਤੇ ਇਸ ਦੀ ਕੰਪਨੀ ਜਿਹੜੀ ਪੈਂਤੀ ਦੇਸ਼ਾਂ ਦੇ ਵਿੱਚ ਬੀਫ ਦਾ ਕਾਰੋਬਾਰ ਕਰਦੀ ਆ, ਪੈਂਤੀ ਦੇਸ਼ਾਂ 'ਚ। ਇਹਦਾ ਮਤਲਬ ਤੁਸੀਂ ਸਮਝੋ ਹਜ਼ਾਰਾਂ ਗਊਆਂ ਦਾ।
ਫਿਰ ਇਹਦੇ ਹਿਸਾਬ ਨਾਲ ਜਿਵੇਂ ਤੁਸੀਂ ਦੱਸਦੇ ਚੁਹੱਤਰ ਬੁੱਚੜਖਾਨੇ ਆ ਜੀ, ਪਰ ਇਸ ਹਿਸਾਬ ਨਾਲ ਫਿਰ ਇੰਡੀਆ ਪਹਿਲੇ ਨੰਬਰ 'ਤੇ ਆਉਂਦਾ ਜੀ ਬੀਫ ਦੀ ਸਪਲਾਈ 'ਚ।
ਹਾਂ, ਦੂਜੇ ਨੰਬਰ 'ਤੇ, ਪਹਿਲੇ ਨੰਬਰ 'ਤੇ ਚਾਈਨਾ, ਚੀਨ, ਠੀਕ ਹੈ ਨਾ।
ਠੀਕ ਹੈ ਜੀ।
Standard frozen food export private limited, ਇਹਦਾ ਮਾਲਕ ਕਮਲ ਵਰਮਾ ਅਤੇ ਇਹਨਾਂ ਦਾ ਬੁੱਚੜਖਾਨਾ ਯੂਪੀ 'ਚ ਚਾਂਦਪੁਰ ਪਿੰਡ 'ਚ। ਇਹ ਛੋਟਿਆਂ ਦੀ ਗੱਲ, ਆਪਾਂ ਵੱਡਿਆਂ ਦੀ ਗੱਲ ਕਰਦੇ ਹਾਂ, ਛੋਟੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਆ, ਉਹਨਾਂ ਦੀ ਤਾਂ ਗੱਲ ਹੀ ਨਹੀਂ ਕਰਦੇ ਆਪਾਂ।
ਇਹ ਫਿਰ ਜਿਹੜੇ ਇਹਨਾਂ ਦੇ ਜਿਹੜੇ ਇਹਨਾਂ ਦੇ ਅੰਡਰ ਕੰਮ ਕਰਦੇ ਉਹ ਤਾਂ ਹਜ਼ਾਰਾਂ ਦੀ ਗਿਣਤੀ 'ਚ ਹੋਣਗੇ।
ਹਾਂ, ਧੈਨੇ ਧੋਨੇ ਪ੍ਰੋਡਕਟ ਫੂਡ ਐਕਸਪੋਰਟ ਦਾ ਮਾਲਕ ਐਸ ਸਸਤ ਕੁਮਾਰ ਹੈ। ਇਹ ਕੰਪਨੀ ਦਾ ਬੁੱਚੜਖਾਨਾ ਤਾਮਿਲਨਾਡੂ ਦੇ ਨਮਕਕਾਲ ਕਸਬੇ 'ਚ ਆ।
ਇੱਕ ਮਹਾਰਾਸ਼ਟਰ ਦੇ ਵਿੱਚ ਫੂਡ ਪ੍ਰੋਸੈਸਿੰਗ ਆ, ਇਹਦਾ ਮਾਲਕ ਸੰਨੀ ਖੱਟਰ ਆ, ਬੁੱਚੜਖਾਨਾ ਸਤਾਰਾਂ ਜ਼ਿਲ੍ਹੇ ਫਲਕਟ 'ਚ। ਇੱਦਾਂ ਦੇ ਨੌ ਦਸ ਜਿਹੜੇ ਆ ਮੈਗਾ ਜਿਹੜੇ ਚਲਾ ਰਹੇ ਆ ਬੀਫ ਦਾ ਕਾਰੋਬਾਰ
ਉਹੀ ਹੈ ਨਾ ਜੀ, ਮੈਂ ਤਾਂ ਹੀ ਤੁਹਾਨੂੰ ਸਵਾਲ ਕੀਤਾ ਜੀ, ਮੈਂ ਕਿਹਾ ਕਈ ਬੰਦੇ ਤੁਸੀਂ ਵੈਸੇ ਹੀ ਕਹਿ ਰਹੇ ਹੋ ਕਿ ਤੁਸੀਂ ਤੱਥਾਂ ਦੇ ਆਧਾਰ 'ਤੇ ਬੋਲ ਰਹੇ ਹੋ, ਮੈਂ ਤਾਂ ਤਾਂ ਹੀ ਇਸ ਗੱਲ ਤੋਂ ਤੁਹਾਨੂੰ।
ਨਾ। ਹਾਂ, ਹੁਣ ਦਸ ਸਾਲ ਤੋਂ ਗਿਆਰਾਂ ਸਾਲ ਤੋਂ ਜਿਹੜੀ ਸਰਕਾਰ ਆ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ ਵੀ ਅਸੀਂ ਗਊ ਮਾਤਾ ਦੇ ਰੱਖਿਅਕ ਹਾਂ।
ਹਾਂਜੀ ਹਾਂਜੀ।
ਪੰਜਾਬ ਦੇ ਵਿੱਚ ਅਕਾਲੀ ਸਰਕਾਰ ਵੇਲੇ ਧੜਾ ਧੜ ਗਊਸ਼ਾਲਾ ਵੀ ਖੁੱਲ੍ਹੀਆਂ, ਪਿੰਡਾਂ ਦੇ ਵਿੱਚ ਪੰਜ ਏਕੜ 'ਚ, ਕਸਬੇ ਦੇ ਵਿੱਚ ਪੰਦਰਾਂ ਏਕੜ 'ਚ।
ਵੋਟ ਬੈਂਕ ਹੀ ਹੋ ਰਿਹਾ ਨਾ ਜੀ, ਵੋਟ ਵੋਟ ਵਾਲਾ ਰਾਜ ਹੀ ਹੋ ਰਿਹਾ ਨਾ ਜੀ। ਜਦੋਂ ਹੁਣ ਹੁਣ ਵੇਖੋ ਬੀ ਜੇ ਪੀ ਦੀ ਵੋਟ ਅੱਪ ਹੋ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ ਪੰਜਾਬ 'ਚ ਬੀ ਜੇ ਪੀ ਦੀ ਵੋਟ ਅੱਪ ਹੋ ਰਹੀ ਹੈ, ਇਸੇ ਕਾਰਨ ਹੀ ਧਰਮ ਦੇ ਆਧਾਰ 'ਤੇ ਹੀ ਕਰ ਰਹੇ ਇਹ, ਸਨਾਤਨ ਧਰਮ ਦੇ।
ਹਾਂ ਹਾਂ ਹਾਂ। ਇਹਦੇ ਵਿੱਚ ਰਣਧੀਰ ਗੱਲ ਪਤਾ ਕੀ ਸੀਗੀ, ਜਿਵੇਂ ਹੁਣ ਅਕਾਲੀਆਂ ਨੇ ਗੁਰਦੁਆਰਿਆਂ 'ਤੇ ਕਬਜ਼ੇ ਕਰੇ ਆ, ਗੁਰਦੁਆਰਿਆਂ ਤੋਂ ਇਹ ਇੱਕ ਤਾਂ ਲੈਂਦੇ ਆ ਧਰਮ ਦੀ ਰਾਜਨੀਤੀ ਕਰਕੇ ਲਾਹਾ।
ਹਾਂਜੀ ਹਾਂਜੀ
ਇਹ ਜਿਹੜੇ ਪੰਜਾਬ ਦੇ ਵਿੱਚ ਜਿਹੜੀਆਂ ਧੜਾ ਧੜ ਗਊਸ਼ਾਲਾ ਖੁੱਲ੍ਹੀਆਂ, ਉਹਦੇ ਬਾਵਜੂਦ ਵੀ ਜਿਹੜੇ ਪਸ਼ੂ ਹੁਣ ਉਹ ਘੱਟ ਗਏ, ਪਰ ਹੈਗੇ ਆ, ਅਵਾਰਾ ਹੈਗੇ ਆ, ਪਰ ਅੱਗੇ ਨਾਲੋਂ ਜੇ ਪਹਿਲਾਂ ਸੌ ਫਿਰਦੇ ਸੀ ਹੁਣ ਦਸ ਹੈ, ਵੀਹ ਹੋਣਗੇ।
ਹਾਂਜੀ। ਹੈਗੇ ਆ ਜੀ। ਨਹੀਂ ਨਹੀਂ ਜੀ, ਹੈਗੇ ਆ। ਮੈਂ ਮੈਂ ਤੁਹਾਨੂੰ ਦੱਸ ਹੀ ਦੇਣਾ, ਹਫ਼ਤਾ ਕੁ ਪਹਿਲਾਂ ਦੀ ਗੱਲ ਹੀ ਹੈ ਜੀ।
ਹਾਂ
ਮੇਰੇ ਖੁਦ ਮੇਰਾ ਫਰੈਂਡ ਆ, ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਅਤੇ ਉਹ ਆਪਦੇ ਮੋਟਰਸਾਈਕਲ 'ਤੇ ਆਪਦੇ ਧਿਆਨ ਆ ਰਹੇ ਸੀਗੇ ਅਤੇ ਅਵਾਰਾ ਪਸ਼ੂ ਦੋ ਲੜਦੇ ਲੜਦੇ ਵਿੱਚ ਵੱਜੇ, ਉਹ ਵਿੱਚ ਵੱਜਣ ਕਰਕੇ ਪੱਗ ਉਹਨਾਂ ਦੀ ਲਹਿ ਗਈ, ਉਹ ਥੱਲੇ ਡਿੱਗ ਪਏ, ਸਿਰ 'ਤੇ ਅੰਦਰੂਨੀ ਸੱਟ ਆਈ ਅਤੇ ਉਹਨਾਂ ਦੀ ਰਸਤੇ ਜਾਂਦਿਆਂ ਦੀ ਮੌਤ ਹੋ ਗਈ।
ਹਾਂ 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 ਹੈਗੇ ਨੇ, ਪਰ ਅਸੀਂ ਮੈਂ ਵੀ ਹੁਣ ਫੀਲਡ ਜੋਬ ਕੀਤੀ ਆ, ਅਸੀਂ ਬੜੇ ਔਖੇ ਹੋ ਕੇ ਰਾਤ ਨੂੰ, ਕਿਉਂ ਫਾਜ਼ਿਲਕਾ ਮੁਕਤਸਰ ਜ਼ਿਲ੍ਹੇ ਤੋਂ ਫਰੀਦਕੋਟ ਆਉਣਾ ਬਾਈ ਕਾਰ, ਮੱਲੋ ਮੱਲੀ ਸਿਆਲਾਂ ਦੇ ਵਿੱਚ ਖਾ ਕਰਕੇ ਹਨੇਰਾ ਹੋ ਜਾਂਦਾ ਸੀ।
ਹਾਂਜੀ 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 ਹਾਂਜੀ
ਅਸੀਂ ਡਰ ਡਰ ਕੇ ਆਉਂਦੇ ਸੀ।
ਹਾਂਜੀ। ਉਹ ਕਾਲੇ ਰੰਗ ਦੇ ਪਸ਼ੂ ਵੈਸੇ ਵੀ ਨਹੀਂ ਦਿਖਦੇ।
ਕਈ ਵਾਰੀ ਜਿਹੜਾ ਕਾਲੇ ਰੰਗ ਦਾ ਪਸ਼ੂ ਆ ਨਾ, ਉਹ ਦਿਖਦਾ ਨਹੀਂ ਸੀਗਾ।
ਹਾਂਜੀ, ਉਹ ਤਾਂ ਹੈਗੀ ਹੈ ਜੀ ਗੱਲ।
ਤੁਸੀਂ ਅਸੀਂ ਇੱਕ ਵਾਰੀ ਨਹੀਂ, ਕਈ ਵਾਰ ਬਚੇ ਹਾਂ। ਐਕਸੀਡੈਂਟ ਉੱਥੇ ਰੋਜ਼ਾਨਾ ਵਾਂਗੂ ਦੇਖਦੇ ਸੀ ਐਕਸੀਡੈਂਟ ਜਿਹੜੇ ਆ ਉਹਦੇ 'ਚ। ਹੁਣ ਜਿਹੜੇ ਐਕਸੀਡੈਂਟ ਹੁੰਦੇ ਆ।
ਨਹੀਂ, ਸਰਕਾਰ ਨੂੰ ਜੀ ਫਿਰ ਵੀ ਮਤਲਬ ਮੈਂ ਕਹਿੰਦਾ ਜੀ ਅਕਲ ਨਹੀਂ ਆਉਂਦੀ।
ਹਾਂ
ਮੈਂ ਕਹੂੰਗਾ ਸੈਂਟਰ ਸਰਕਾਰ ਨੂੰ, ਇੱਕ ਤੁਹਾਨੂੰ ਸ਼ਾਇਦ ਕੇਸ ਯਾਦ ਹੋਊਗਾ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਹੈ।
ਹਾਂਜੀ
ਉਹਦੀ ਮਾਤਾ ਦੀ ਡੈਥ ਹੁੰਦੀ ਹੈ ਮੁੰਡੇ ਦੀ ਦੀ ਉਹ ਕੰਜ਼ਿਊਮਰ ਕੋਰਟ 'ਚ ਕੇਸ ਲਾਉਂਦਾ ਜੀ ਢਾਈ ਕਰੋੜ ਰੁਪਈਏ ਦਾ, ਵੀ ਮੇਰੀ ਮਾਤਾ ਦੀ ਡੈਥ ਹੋਈ ਹੈ ਅਵਾਰਾ ਪਸ਼ੂਆਂ ਦੇ ਕਾਰਨ, ਅਸੀਂ ਬਾਈਕ 'ਤੇ ਆ ਰਹੇ ਸੀ, ਪਸ਼ੂ ਭੱਜਿਆ ਆਇਆ ਸਾਡੇ ਵਿੱਚ ਵੱਜਿਆ, ਮੇਰੀ ਮਾਤਾ ਮੋਟਰਸਾਈਕਲ ਤੋਂ ਡਿੱਗੀ, ਡਿੱਗਣ ਸਾਰ ਉਹਨਾਂ ਦੀ ਮੌਤ ਹੋ ਗਈ।
ਹਾਂ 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 ਹਾਂ
ਉਹਨਾਂ ਨੇ ਕੰਜ਼ਿਊਮਰ ਕੋਰਟ 'ਚ ਕੇਸ ਲਾਇਆ। ਉਹ ਬੰਦੇ ਨੂੰ ਸੈਂਟਰ ਸਰਕਾਰ ਵੱਲੋਂ ਜਦੋਂ ਕੇਸ ਲੜ ਲੜਿਆ ਗਿਆ ਅਤੇ ਇਹਦੇ ਮੁੰਡੇ ਵੱਲੋਂ ਲੜਿਆ ਗਿਆ ਕੰਜ਼ਿਊਮਰ ਕੋਰਟ ਵੱਲੋਂ, ਤਾਂ ਉਹਨੂੰ ਡੇਢ ਕਰੋੜ ਰੁਪਈਆ ਸਰਕਾਰ ਨੂੰ ਦੇਣਾ ਪਿਆ ਸੀਗਾ ਵੀ ਅਸੀਂ ਇਸ ਚੀਜ਼ ਦੀ ਗਲਤੀ ਮੰਨਦੇ ਹਾਂ ਵੀ ਸਾਡੇ ਤੋਂ ਹੋਈ, ਅਤੇ ਫਿਰ ਵੀ ਸਰਕਾਰ ਦੇ ਕੰਨ ਨਹੀਂ ਖੁੱਲ੍ਹਦੇ।
ਹਾਂ ਹੂੰ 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 ਹਾਂ, ਅਸਲ 'ਚ ਰਣਧੀਰ ਦੁੱਖ ਪਤਾ ਕੀ ਗੱਲ ਦਾ ਹੈ?
ਨਹੀਂ, ਫਿਰ ਇਹ ਪੁਆਇੰਟ ਆਉਂਦਾ ਨਾ ਜੀ, ਇਹ ਲੋਕ ਕਹਿ ਦਿੰਦੇ ਆ ਜੀ ਸਰਕਾਰਾਂ ਕੁਛ ਕਰਦੀਆਂ ਨਹੀਂ।
ਹਾਂ
ਇਹਦੇ 'ਚ ਫਿਰ ਜਿਹੜੀ ਆਪਣੀ ਰਾਜ ਸਰਕਾਰ ਆ, ਜਿਵੇਂ ਪੰਜਾਬ ਹੀ ਲੈ ਲਓ, ਇਹ ਕੀ ਕਰੂਗੀ ਜਦੋਂ ਸੈਂਟਰ ਦਾ ਹੀ ਜ਼ੋਰ ਉੱਤੋਂ ਪੁੱਠਾ ਚੜ੍ਹਿਆ ਹੋਇਆ?
ਹਾਂ ਜਦੋਂ ਸੈਂਟਰ ਦੀ ਜਿਹੜੀ ਨੀਤੀ ਆ ਉਹ ਦੋਗਲੀ ਆ, ਗਲਤ ਵੀ ਆ, ਦੋਗਲੀ ਵੀ ਆ।
ਉਹ ਗਲਤ ਹੈ।
ਉੱਥੇ ਫਿਰ ਸਟੇਟਾਂ ਜਿਹੜੀਆਂ ਨਾ ਵਿੱਚ ਵਿਚਾਲੇ ਹੋ ਜਾਂਦੀਆਂ। ਪਰ ਜੇ ਮੈਂ ਉਹੀ ਗੱਲ ਜਿਹੜੀ ਮੈਂ ਕਰ ਰਿਹਾ ਸੀਗਾ, ਫਿਰ ਵੀ ਉਹ ਗੱਲ ਰਿਪੀਟ ਕਰਦਾ, ਅਵਾਰਾ ਪਸ਼ੂ ਹੈਗੇ ਆ, ਪਰ ਖਾ ਕਰਕੇ ਅਕਾਲੀ ਗੌਰਮੈਂਟ ਵੇਲੇ ਤਾਂ ਨਾ ਕੋਈ ਸੜਕ ਇਹ ਵੀ ਨਹੀਂ ਸੀ ਜਿੱਥੇ ਐਂ ਬੱਗ ਦੇ ਬੱਗ ਬਾਜ਼ਾਰਾਂ ਦੇ ਵਿੱਚ ਜਿਹੜੇ ਹੈਗਾ ਓਨੇ ਲੋਕੀ ਨਹੀਂ ਜਾਂਦੇ ਤੁਰੇ ਜਾਂਦੇ ਦਿਖਦੇ ਸੀ ਜਿੰਨੇ ਪਸ਼ੂ ਦਿਖਦੇ ਸੀ।
ਪਸ਼ੂ ਹੋਣਗੇ। ਅਮਰੀਕਨ ਹੀ ਲੈ ਲਓ ਤੁਸੀਂ, ਅਮਰੀਕਨ ਕਹਿ ਦਿੰਦੇ ਜਿਹਨੂੰ ਅਮਰੀਕਨ ਬਹੁਤ ਹੁੰਦੇ ਸੀ ਪਸ਼ੂ ਜਿਹੜੇ ਆਮ।
ਹਾਂ ਹਾਂ ਹੈਗੇ ਨੇ ਹੁਣ। ਅਤੇ ਇਹਦੇ ਵਿੱਚ ਆਪਣੀ ਇਹੀ ਜਿਹੜੀ ਲੋਕਾਂ ਨੂੰ ਬੇਨਤੀ ਆ ਵੀ ਜਿਹੜੇ ਰਾਜਨੀਤਿਕ ਲੋਕ ਆ, ਆਪਾਂ ਸਾਰੇ ਧਰਮਾਂ ਦਾ ਸਨਮਾਨ ਕਰਦੇ ਹਾਂ। ਹਿੰਦੂ ਵੀਰ ਆਪਣੇ ਗਊ ਨੂੰ ਮਾਤਾ ਦਾ ਤੌਰ 'ਤੇ ਪੂਜਾ ਕਰਦੇ ਆ, ਇਸ ਗੱਲ ਦਾ ਵੀ ਸਨਮਾਨ ਕਰਦੇ ਹਾਂ।
ਹਾਂਜੀ,
ਪਰ ਮੋਦੀ ਨੇ ਵੱਡੇ ਵੱਡੇ ਕਾਰਖਾਨਿਆਂ ਦੇ ਵਿੱਚ ਅੱਜ ਵੀ ਹਜ਼ਾਰਾਂ ਗਊਆਂ ਜਿਹੜੀਆਂ ਉੱਥੇ ਉੱਥੇ ਕਹਿ ਲਓ ਕਤਲ ਹੋ ਰਿਹਾ
ਉਹਨਾਂ ਦੇ ਹਿੱਸੇ ਆ ਬਾਈ, ਉਹ ਕਤਲ ਹੋ ਰਿਹਾ, ਉਹ ਰੋਕਣ ਕਿਵੇਂ? ਹਿੱਸੇ ਆ ਜੀ ਉਹਨਾਂ ਦੇ।
ਉਹ, ਹਾਂ ਉਹ ਫਿਰ ਉੱਥੇ, ਹਾਂ ਉਹੀ ਮੋਦੀ ਇੱਥੇ ਪੰਜਾਬ ਜਾ ਕੇ ਗਊ ਮਾਤਾ ਦੀ ਰਾਜਨੀਤੀ ਕਰ ਰਿਹਾ,
ਫਿਰ ਸੱਚੀ ਗੱਲ ਕਹਿੰਦੇ ਆ ਤਾਂ ਫਿਰ ਕੌੜੀ ਵੀ ਲੱਗਦੀ ਇਹਨਾਂ ਨੂੰ। ਹਾਂਜੀ,
ਹਿੰਦੁਸਤਾਨ ਦੇ ਵਿੱਚ ਵੀ ਕਰ ਰਹੇ ਆ। ਲੋਕੀ ਦੇਖੋ ਵੀ ਕਿੱਦਾਂ ਦਾ ਹੈਗਾ।
ਇਹ ਰਾਜਨੀਤੀ, ਇਹ ਧਰਮ ਨਾਲ ਰਾਜਨੀਤੀ ਵੇਖਦੇ ਨਹੀਂ ਜੀ।
ਹਾਂ ਹਾਂ
ਹੁਣ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਆਉਣਾ ਗਾ, ਉਹਨੂੰ ਉਹਨਾਂ ਦੇ ਸਮਾਗਮ ਇਹਨਾਂ ਨੇ ਹਰਿਆਣੇ 'ਚ ਰੱਖੇ ਆ, ਅਤੇ ਉੱਥੇ ਜਾ ਜਾ ਬੰਨ੍ਹ ਬੰਨ੍ਹ ਪੱਗਾਂ 'ਚ ਮੱਥੇ ਟੇਕ ਰਿਹਾ।
ਹਾਂਜੀ ਹੂੰ ਹਾਂ
ਅਤੇ ਧਰਮ ਦੀ ਰਾਜਨੀਤੀ ਹੈ ਜੀ, ਹੋਰ ਕਾਹਦੀ ਰਾਜਨੀਤੀ ਹੈ?
ਹੂੰ ਧਰਮ ਦੀ ਰਾਜਨੀਤੀ ਤੁਸੀਂ ਜਿਹੜੀ ਕਰੋ, ਜੀ ਸਦਕੇ ਕਰੋ, ਪਰ ਦੋਗਲਾ ਕਿਰਦਾਰ ਤਾਂ ਨਹੀਂ ਨਾ ਹੋਣਾ ਚਾਹੀਦਾ।
ਤਾਂ ਦੋਗਲਾ ਹੈਗਾ ਹੀ ਹੈ ਜੀ। ਕਿੱਥੇ ਤਾਂ ਇਹਨਾਂ ਨੇ ਯੋਗੀ ਕਹਿੰਦਾ ਮੈਂ ਤਾਂ ਬੰਦ ਕਰਾਤੇ ਜੀ।
ਹਾਂ
ਹੁਣ ਤੁਸੀਂ ਨਾਮ ਬਾਏ ਨੇਮ ਵੀ ਦੱਸਤਾ ਵੀ ਆਹ ਆਹ ਬੰਦੇ ਆ, ਇਹਨਾਂ ਦੇ ਨਾਂ 'ਤੇ ਬੁੱਚੜਖਾਨੇ, ਤੁਸੀਂ ਜਾ ਕੇ ਭਲਾ ਚੈੱਕ ਕਰ ਲਓ।
ਹਾਂ ਹੈਗੇ ਆ, ਇਹ ਤਾਂ ਵੱਡਿਆਂ ਦੇ ਆ, ਜਿਹੜੇ ਤਾਂ ਛੋਟੇ ਆ ਨਾ, ਛੋਟੇ ਜਿਹੜੇ ਹੈਗੇ ਆ ਉਹ ਤਾਂ ਅਣਗਿਣਤੀ ਨੇ, ਛੋਟੇ ਤਾਂ ਅਣਗਿਣਤੀ ਨੇ।
ਇਹ ਵੱਡਿਆਂ ਦੇ ਜਿਹੜੇ ਹਜ਼ਾਰਾਂ ਦੇ ਥੱਲੇ ਉਹਨਾਂ ਦਾ ਨਾਂ ਚਲੋ ਹੈ ਹੀ ਨਹੀਂ ਆਪਣੇ ਕੋਲ। ਹਾਂਜੀ, ਤਾਂ ਫਿਰ ਇਹਨਾਂ ਕੋਲ ਇਹਨਾਂ ਨੂੰ ਕਮਾਈਆਂ ਹੁੰਦੀਆਂ ਹੋਣਗੀਆਂ ਜੀ, ਇਹ ਬੰਦ ਕਿਵੇਂ ਕਰਾ ਦੇਣ?
ਹਾਂ ਅੱਜ ਵੀ ਹਜ਼ਾਰਾਂ ਗਊਆਂ ਦਾ ਉਹਨਾਂ ਬੁੱਚੜਖਾਨਿਆਂ ਦੇ ਵਿੱਚ, ਜਾਂ ਤਾਂ ਹੁਣ ਤੁਸੀਂ ਦੇਖੋ ਵੀ ਜਾਂ ਤਾਂ ਫਿਰ ਇੱਥੇ ਜਿਹੜਾ ਕੋਈ ਆਪਣੇ ਪੰਜਾਬ 'ਚ ਜਿਹੜਾ ਪਹਿਲਾਂ ਚੱਲਦਾ ਸੀ
ਹਾਂਜੀ,
ਫਿਰ ਉਹ ਬੰਦ ਕਿਉਂ ਕਰਾਇਆ? ਜੇ ਬੰਦ ਕਰਾਇਆ ਤਾਂ ਫਿਰ ਜਿਹੜੇ ਪੰਜਾਬ ਤੋਂ ਬਾਹਰੋਂ ਉਹ ਬੰਦ ਕਿਉਂ ਨਹੀਂ ਹੋਏ? ਸਵਾਲ ਤਾਂ ਇੱਥੇ ਆ ਨਾ।
ਇੱਥੇ ਅੜਦੇ,
ਤੁਸੀਂ ਇੱਕ ਸਟੈਂਡ ਤਾਂ ਰੱਖੋ ਨਾ।
ਜਾਂ ਤਾਂ ਸਾਰੇ ਬੰਦ ਕਰੋ ਅਤੇ ਜਾਂ ਸਾਰੇ ਚਾਲੂ ਕਰੋ।
ਅਸੀਂ ਇਸ ਗੱਲ ਦੇ ਨਾ ਹੱਕ 'ਚ ਆ ਨਾ ਵਿਰੋਧ 'ਚ ਆ ਵੀ ਬੁੱਚੜਖਾਨੇ ਖੋਲ੍ਹਣ, ਪਰ ਸਰਕਾਰਾਂ ਦਾ ਕਿਰਦਾਰ ਤਾਂ ਦੋਗਲਾ ਨਹੀਂ ਨਾ ਹੋਣਾ ਚਾਹੀਦਾ।
ਹੂੰ
ਜਾਂ ਤਾਂ ਪੰਜਾਬ ਵਾਲਾ ਬੰਦ ਕੀਤਾ ਉਹਨੂੰ ਚਲਾ ਦਿਓ, ਅਵਾਰਾ ਪਸ਼ੂਆਂ ਦੀ ਸਮੱਸਿਆ ਹੀ ਹੱਲ ਹੋ ਜੇ।
ਉਹ ਤਾਂ ਹੈ। ਹੂੰ
ਜਾਂ ਫਿਰ ਜੇ ਜਿਹੜੀ ਹਿੰਦੂਤਵ ਦੀ ਰਾਜਨੀਤੀ ਕਰਦੀ ਭਾਜਪਾ ਅਤੇ ਜਿਹੜੇ ਇਹ ਵੱਡੇ ਵੱਡੇ ਜਿਹੜੇ ਆ, ਛੋਟਿਆਂ ਦੀ ਤਾਂ ਹਜੇ ਆਪਾਂ ਗੱਲ ਹੀ ਨਹੀਂ ਕਰੀ, ਇਹਦਾ ਚੁਹੱਤਰ ਵੱਡਿਆਂ ਦੀ ਗੱਲ ਕਰੀ ਆ, ਜਿਹੜੇ ਚਾਰ ਪੰਜ ਪੰਜ ਸੌ ਏਕੜ ਦੇ ਵਿੱਚ ਵੱਡੇ ਨੇ, ਐਕਸਪੋਰਟ ਦੇ ਜਿਹੜੇ ਕੰਮ ਕਰਦੇ ਆ, ਲੋਕਲ ਜਿਹੜਾ ਉਹਦੀ ਨਹੀਂ ਆਪਾਂ ਗੱਲ ਕੀਤੀ, ਠੀਕ ਆ ਨਾ?
ਹੂੰ ਹੂੰ ਹਾਂਜੀ ਹਾਂਜੀ, ਬਾਹਰ ਜਾਂਦੇ ਆ।
ਫਿਰ ਦੋਗਲਾ ਕਿਰਦਾਰ ਤਾਂ ਬੰਦ ਹੋਣਾ ਚਾਹੀਦਾ ਨਾ।
ਉਹ ਤਾਂ ਹੈਗਾ। ਫਿਰ ਇਹਨਾਂ ਭਾਣਾ ਸਾਹਿਬ ਇਹਦਾ ਹੱਲ ਕੀ ਹੈ ਜੀ?
ਹੱਲ ਲੋਕਾਂ 'ਚ ਅਵੇਅਰਨੈਸ ਹੋਣੀ ਚਾਹੀਦੀ ਹੈ। ਹੁਣ ਆਪਣੀ ਵਿੱਚ ਗੱਲ ਚੱਲਦੀ ਸੀਗੀ ਜਿਹੜੀ, ਉਹ ਥੋੜ੍ਹਾ ਜਿਹਾ ਮੈਂ ਉਹਨੂੰ ਐਕਸਪਲੇਨ ਕਰਦਾ ਵੀ ਜਿਵੇਂ ਅਕਾਲੀਆਂ ਨੇ ਧਰਮ ਦੀ ਰਾਜਨੀਤੀ ਕਰਕੇ ਲਾਹੇ ਲਏ ਆ, ਇੱਕ ਤਾਂ ਗੋਲਕਾਂ ਵਰਤੀਆਂ, ਇੱਕ ਰਾ ਧਰਮ ਦੀ ਸਟੇਜ 'ਤੇ ਕਬਜ਼ੇ ਕਰਕੇ ਉੱਥੇ ਰਾਜਨੀਤਿਕ ਰਾਜਨੀਤੀ ਅਤੇ ਧਰਮ ਨੂੰ ਜੋੜ ਕੇ ਆਪਦੇ ਲਾਹੇ ਲਏ ਆ ਲਏ ਆ ਨਾ।
ਹਾਂਜੀ। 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 ਹਾਂਜੀ।
ਇਹੀ ਜਿਹੜਾ ਏਜੰਡਾ ਪੰਜਾਬ ਦੇ ਵਿੱਚ ਭਾਜਪਾ ਦਾ ਥਾਂ ਜਿਹੜੇ ਪਿੰਡ ਪਿੰਡ ਜਿਹੜੀਆਂ ਗਊਸ਼ਾਲਾ ਪਿੰਡ ਦੇ ਵਿੱਚ ਪੰਜ ਏਕੜ, ਆਪਾਂ ਪਹਿਲਾਂ ਵੀ ਗੱਲ ਕਰੀ ਆ, ਕਸਬਿਆਂ ਦੇ ਵਿੱਚ ਪੰਦਰਾਂ 'ਚ, ਡਿਸਟ੍ਰਿਕਟ ਲੈਵਲ 'ਤੇ ਪੱਚੀ ਏਕੜ 'ਚ ਗਊਸ਼ਾਲਾ। ਫਿਰ ਜਿਹੜੇ ਇਹਨਾਂ ਦੇ ਆਪਦੇ ਜਿਹੜੇ ਪ੍ਰਚਾਰਕ ਆ, ਬਾਬੇ ਆ, ਉਹਨਾਂ ਨੂੰ ਫੰਡ ਖੁੱਲ੍ਹੇ ਦਿੱਤੇ ਇਸ ਕੰਮ ਲਈ, ਠੀਕ ਆ। ਇੱਕ ਆਪਦਾ ਕੇਡਰ ਬਣਾਉਣ ਲਈ, ਧਰਮ ਦੀ ਸੇਵਾ ਕਰਨ ਲਈ ਨਹੀਂ, ਇਹ ਜਿਹੜਾ ਸਿਸਟਮ ਬਣਾਉਣ ਲਈ, ਜਿਵੇਂ ਅਕਾਲੀਆਂ ਨੇ ਕਬਜ਼ਾ ਕਰਕੇ ਲੋਕਾਂ ਦੀ ਨਾਲੇ ਤਾਂ ਧਰਮ ਦੀ ਰਾਜਨੀਤੀ ਕੀਤੀ ਆ ਲੋਕਾਂ ਨੂੰ, ਹੈ ਨਾ, ਨਾਲੇ ਗੋਲਕ ਵਰਤੀ ਆ।
ਆਪਣਾ ਕੇਡਰ ਹਾਂਜੀ।
ਅੱਜ ਵੀ ਜਿਹੜੀ ਕਰੋੜਾਂ ਰੁਪਏ ਦੀ ਜਿਹੜੀ ਗੋਲਕ ਆ ਵਰਤ ਰਹੇ ਆ ਇਹ। ਐਵੇਂ ਭਾਜਪਾ ਵਾਲੇ ਵੀ ਇੱਕ ਕੇਡਰ ਖੜ੍ਹਾ ਕਰਨ ਲਈ, ਹੁਣ ਦੇਖੋ ਪੰਜ ਏਕੜ ਦੀ ਗਊਸ਼ਾਲਾ ਖੋਲ੍ਹਤੀ, ਉਹਦੇ 'ਚ ਤੇ ਇੱਕ ਏਕੜ ਦੇ ਵਿੱਚ ਸ਼ੈੱਡ ਵਗੈਰਾ ਬਣ ਜਾਣਗੇ, ਬਹੁਤ ਆ ਇੱਕ ਏਕੜ ਜਗ੍ਹਾ, ਚਾਰ ਏਕੜ ਬਚ ਗਈ, ਉਹਦਾ ਠੇਕਾ ਲਾ ਲਓ।
ਹਾਂਜੀ। ਠੇਕਾ ਵੀ ਲਾ ਲਓ, ਬਾਕੀ ਜਿਹੜਾ ਫੰਡ ਆਉਂਦਾ ਉਹ ਕਿਹੜਾ ਸਾਰਾ ਗਊਆਂ 'ਤੇ ਲਾਉਂਦੇ ਆ ਇਹ।
ਹਾਂ, ਫਿਰ ਜਿਹੜੀ ਸਰਕਾਰ ਨੇ ਆਦਾ ਬਾਕੀ ਜਿਹੜੀ ਫੰਡਿੰਗ ਆ, ਬਿਜਲੀ ਫਰੀ, ਹੋਰ ਵਗੈਰਾ ਉਹ ਚੀਜ਼ਾਂ ਹੈਗੀਆਂ ਹੀ ਆ। ਉਹ ਜਿਹੜੇ ਵਰਕਰ ਆ ਉੱਥੇ ਜਿਹੜਾ ਕੇਡਰ ਖੜ੍ਹਾ ਹੋ ਗਿਆ, ਉਹ ਇਹਨਾਂ ਨੇ ਆਪਦਾ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਸਾਰਾ ਕੇਡਰ, ਵੀ ਅਸੀਂ ਆਪਦਾ ਅਕਾਲੀਆਂ ਵਾਂਗੂ ਇੱਕ ਧਰਮ ਦਾ ਕੇਡਰ ਪੰਜਾਬ ਦੇ ਵਿੱਚ ਪੱਕਾ ਕੇਡਰ ਖੜ੍ਹਾ ਕਰੀਏ।
ਅਤੇ ਭਾਣਾ ਸਾਹਿਬ ਇਹਦਾ ਅਖੀਰ 'ਤੇ ਮੈਂ ਉਹੀ ਕਹਿੰਦਾ ਵੀ ਤੁਸੀਂ ਕਹਿੰਦੇ ਅਵੇਅਰ ਹੋਣਾ ਚਾਹੀਦਾ ਜੀ।
ਹਾਂਜੀ।
ਅਵੇਅਰ ਤਾਂ ਹੁਣ ਇਹੀ ਹੈ, ਜਿਵੇਂ ਤੁਸੀਂ ਕਹਿੰਦੇ ਮੈਂ ਗੱਡੀ ਲੈ ਕੇ ਆਉਣਾ ਜੀ, ਅੱਗੇ ਪਸ਼ੂ ਨਹੀਂ ਦੀਂਦਾ, ਉਹਦੀ ਅਵੇਅਰਨੈਸ ਹੋਰ ਕੀ, ਉਹਦਾ ਉਹਦੇ ਤੋਂ ਹੋਰ ਕੀ ਅਵੇਅਰ ਹੋਵਾਂ, ਕੀ ਇਹਦਾ ਹੱਲ ਹੋ ਸਕਦਾ ਜੀ ਪਸ਼ੂਆਂ ਨੂੰ?
ਹੂੰ ਹੂੰ
ਸਰਕਾਰਾਂ ਤਾਂ ਕਰਨ ਨੂੰ ਰਹੀਆਂ ਜੀ।
ਦੇਖੋ, ਸਰਕਾਰਾਂ ਵੀ ਇੱਕ ਲਿਮੀਟੇਸ਼ਨ ਹੁੰਦੀ ਹੈ। ਦੋ ਸਰਕਾਰਾਂ ਨੇ, ਇੱਕ ਸਟੇਟ ਆ, ਇੱਕ ਸੈਂਟਰ ਦੀ ਆ।
ਹਾਂਜੀ। ਹੂੰ
ਸੈਂਟਰ ਦੀ ਨੀਤੀ ਹੋਰ ਆ, ਸਟੇਟ ਉਹਦੇ ਮੂੰਹ ਵੱਲ ਦੇਖ ਰਹੀ ਆ ਵੀ ਇਹ ਗਲਤ ਕੰਮ ਕਦੋਂ ਰੋਕਣਗੇ, ਵੀ ਜਿਹੜੀ ਕਰਕੇ ਸਾਨੂੰ ਸਮੱਸਿਆ ਸਾਨੂੰ ਝੱਲਣੀ ਪੈਂਦੀ ਹੈ, ਠੀਕ ਹੈ ਨਾ, ਵੀ ਇੱਕ ਡਿਸੀਜਨ ਲੈ ਲੈਣ।
ਹਾਂਜੀ।
ਜਾਂ ਤਾਂ ਗਊ ਰੱਖਿਅਕ ਬਣ ਜਾਣ ਜਾਂ ਗਊ ਕਾਤਲ ਬਣ ਜਾਣ।
ਸਹੀ ਗੱਲ, ਸਹੀ ਗੱਲ,
ਹੈਂ, ਹੁਣ ਇਸ ਗੱਲ ਦਾ ਜਵਾਬ ਤਾਂ ਦੇਣਾ ਪਊ ਨਾ ਸੈਂਟਰ ਸਰਕਾਰ ਨੂੰ ਵੀ ਤੁਸੀਂ ਗਊ ਰੱਖਿਅਕ ਕਿ ਗਊ ਕਾਤਲ ਹੋ?
ਸਹੀ ਗੱਲ।
ਕਿਉਂ ਲੋਕਾਂ ਦੀ ਤੁਸੀਂ ਜਾਨਾਂ ਦੇ ਮਗਰ ਪਏ ਹੋ? ਇਹੀ ਜਿਹੜੀ ਹੁਣ ਗੱਲ ਜਿਹੜੀ ਆਪਾਂ ਵਿਚਾਰ ਕਰਦੇ ਸੀ, ਕੁੱਤਿਆਂ ਦੀ ਵੀ ਸੇਮ ਸਮੱਸਿਆ, ਅਵਾਰਾ ਕੁੱਤੇ ਜਿਹੜੇ ਗਲੀਆਂ 'ਚ ਤੁਰੇ ਫਿਰਦੇ ਆ
ਅੱਛਾ ਜੀ। ਹਾਂਜੀ ਹਾਂਜੀ।
ਪੂਰੀ ਦੁਨੀਆ ਦੇ ਵਿੱਚ, ਆਪਣੇ ਹਿੰਦੁਸਤਾਨ ਦੇ ਵਿੱਚ ਵੀ। ਆਪਣੇ ਪੰਜਾਬ ਦੇ ਲੋਕ ਤਾਂ ਆਪਾਂ ਜਿਵੇਂ ਜ਼ਿਕਰ ਕਰਿਆ ਵੀ ਜ਼ਿਆਦਾ ਮੁਰਗਾ ਅਤੇ ਬੱਕਰਾ ਹੀ ਖਾਂਦੇ ਆ, ਹੈ ਨਾ।
ਬੱਕਰਾ।
ਅਤੇ ਜਿਹੜੀਆਂ ਖਾ ਕਰਕੇ ਜਿਹੜੀਆਂ ਆਹ ਨਾਗਾਲੈਂਡ ਵਗੈਰਾ ਇਹਨਾਂ ਸਟੇਟਾਂ 'ਚ ਆਸੇ ਪਾਸੇ ਉਹ ਜਿਹੜਾ ਜਿੰਨਾ ਏਰੀਆ ਹੈਗਾ ਉਹ ਆਹ ਕੁੱਤਿਆਂ ਕੁੱਤਿਆਂ ਦਾ ਵੀ
ਹਾਂਜੀ, ਉਹਦੇ ਕੁ ਸਪਲਾਈ ਹੁੰਦੇ ਆ ਜੀ ਕੁੱਤੇ, ਕੁੱਤੇ ਸੱਪ ਹੋ ਗਏ, ਬਿੱਲੀਆਂ ਹੋ ਗਈਆਂ, ਸਾਰਾ ਸਪਲਾਈ ਹੁੰਦਾ ਜੀ।
ਹੈਂ। ਹੁਣ ਕੁੱਤਿਆਂ ਦਾ ਤੁਸੀਂ ਜਿਹੜੇ ਕੁੱਤੇ ਫੜ ਕੇ ਤੁਸੀਂ ਉਹ ਤਾਂ ਭੇਜ ਦਿਓ, ਫਿਰ ਭਾਈ ਕੁੱਤਿਆਂ ਦਾ ਵੀ ਆਦਾ ਇੱਕ ਤਾਂ ਅਵਾਰਾ ਜਿਹੜੇ ਆ ਉਹ ਸਮੱਸਿਆ ਹੱਲ ਹੋ ਜੇ, ਅਤੇ ਜੇ ਬਾਕੀ ਪਸ਼ੂਆਂ ਦਾ ਮੀਟ ਬਣ ਸਕਦਾ ਤਾਂ ਫਿਰ ਇਹ ਕੁੱਤਿਆਂ ਦਾ ਵੀ ਤੁਸੀਂ ਹੱਲ ਕਰ ਦਿਓ, ਘੱਟੋ ਘੱਟ ਕੁੱਤਿਆਂ ਦਾ ਤਾਂ ਹੱਲ ਕਰ ਦਿਓ।
ਹਾਂਜੀ, ਸਹੀ ਗੱਲ ਹੈ। ਸਹੀ ਗੱਲ ਹੈ। ਚੁਹੱਤਰ ਚੁਹੱਤਰ ਬੁੱਚੜਖਾਨੇ ਤਾਂ ਖੋਲ੍ਹ ਕੇ ਤੁਸੀਂ ਆਪਦਾ ਹੱਲ ਤਾਂ ਕਰੀ ਜਾਂਦੇ ਆ, ਆਪਦਾ ਢਿੱਡ ਭਰੀ ਜਾਂਦੇ ਆ।
ਹਾਂ, ਹੁਣ ਆਪਾਂ ਕਹਿੰਦੇ ਹਾਂ ਮੱਝਾਂ, ਊਠ, ਭੇਡਾਂ, ਇਹਨਾਂ ਸਾਰਿਆਂ ਦਾ ਮੀਟ ਬਣਦਾ ਬਣਦਾ ਹੈ ਨਾ, ਬਾਹਰ ਵੀ ਜਾਂਦਾ, ਆਪਣੇ ਇੱਥੇ ਹਿੰਦੁਸਤਾਨ 'ਚ ਵੀ ਵਰਤਿਆ ਜਾਂਦਾ।
ਹੂੰ। ਹਾਂਜੀ,
ਅਤੇ ਇੱਕ ਕੁੱਤਿਆਂ ਦਾ ਵੀ ਸ਼ਾਮਲ ਕਰ ਲਓ। ਆਪਣੇ ਕਿਹੜੀ ਗਲੀ ਹੈ, ਕਿਹੜੇ ਪ ਜਦੋਂ ਬੰਦਾ ਕੋਈ ਓਪਰਾ ਆ ਜੇ ਤਾਂ ਉਹਨੂੰ ਤਾਂ ਲੰਘਣਾ ਦੁੱਭਰ ਹੋ ਜਾਂਦਾ ਰਾਤ ਨੂੰ।
ਉਹ ਤਾਂ ਹੈਗਾ ਜੀ।
ਹੈਂ, ਜਿਹਨੂੰ ਕੋਈ ਇਹਦਾ ਦਰਦ ਆ ਵੀ ਨਹੀਂ ਇਹ ਕੰਮ ਹੋਣਾ ਚਾਹੀਦਾ, ਉਹ ਫਿਰ ਕੁੱਤਿਆਂ ਦਾ ਯਾਰ ਘਰੇ ਰੱਖ ਲੈਣ, ਉਹ ਸਾਂਭ ਲੈਣ, ਸਮਝੇ ਕਿ ਨਹੀਂ?
ਸਹੀ ਗੱਲ ਹੈ ਜੀ। ਠੀਕ ਹੈ ਜੀ।
ਇਹੀ ਗੱਲ ਆਪਾਂ ਗਊਆਂ 'ਤੇ ਗੱਲ ਕਰਦੇ ਹਾਂ ਬਾਈ, ਇੱਕ ਇੱਕ ਗਊ ਸਾਂਭ ਲਓ ਭਾਈ, ਗਊ ਮਾਤਾ ਐਡੇ ਐਡੇ ਆਪਣਾ ਇੱਕ ਜ਼ਿਮੀਂਦਾਰ ਆ, ਕਿੰਨੇ ਕਿੰਨੇ ਪਸ਼ੂ ਸਾਂਭ ਲੈਂਦਾ, ਸਾਂਭ ਲਓ।
ਠੀਕ ਹੈ। ਹੂੰ।
ਕਿਉਂ ਤੁਸੀਂ ਜਦੋਂ ਜਿਹੜੇ ਆ ਨਾ ਕੂੜੇ ਦੇ ਢੇਰਾਂ 'ਤੇ ਦੇਖੋ ਬੇਜ਼ਬਾਨ ਪਸ਼ੂ ਆ, ਆਪਾਂ ਇਹ ਗੱਲ ਕਰਦੇ ਹਾਂ, ਜਦੋਂ ਉੱਥੇ ਕੂੜੇ 'ਤੇ ਆਹ ਲਿਫਾਫੇ ਲਫੂਫੇ ਖਾਂਦੇ ਆ, ਕਈ ਐਡੇ ਪਾਗਲ ਹੁੰਦੇ, ਕੋਈ ਆਖਦਾ ਨਾ ਕੋਈ ਆਟਾ ਕੋਈ ਬਚ ਗਿਆ ਕਿਸੇ ਦਾ ਗੁੰਨਿਆ ਗੁਨਾਇਆ ਉਵੇਂ ਸਿੱਟ ਜਾਂਦੇ ਆ, ਉਹ ਖਾ ਜਾਂਦੇ ਵਿਚਾਰੇ, ਤੜਫਦੇ ਦੇਖੇ ਤੜਫਦੇ।
ਉਹ ਦੇਖਿਆ ਜੀ ਤੜਫਦੇ ਕਿ ਮੈਂ ਗਊਸ਼ਾਲਾ ਖੁਦ ਇੱਕ ਵਾਰ ਗਿਆ ਸੀਗਾ ਅਤੇ ਮੈਂ ਕੰਮ ਵੀ ਕੀਤਾ ਉੱਥੇ।
ਹਾਂ
ਉੱਥੇ ਜਾਂਦੇ ਸੀ ਅਤੇ ਬਾਅਦ ਵਿੱਚ ਉਹਨਾਂ ਨੂੰ ਬੋਤਲਾਂ ਲਾ ਕੇ ਅਤੇ ਜਦੋਂ ਮਤਲਬ ਜਿਵੇਂ ਵੈਟਰਨਰੀ ਡਾਕਟਰ ਕਰਦੇ ਅੰਦਰੋਂ ਲਿਫਾਫੇ ਨਿਕਲਦੇ ਸੀਗੇ।
ਹਾਂ,
ਲੈਟਰਿੰਗ ਰਾਹੀਂ ਲਿਫਾਫੇ ਆਉਂਦੇ ਆ ਜੀ, ਗੋਹਾ ਨਹੀਂ ਆਉਂਦਾ।
ਗੋਹਾ ਨਹੀਂ ਆਉਂਦਾ। ਉਹ ਪਸ਼ੂ ਜਿਹੜਾ ਉਹਦੀ ਜਾਨ ਜਿਹੜੀ ਆ ਹੈ, ਹਾਂ, ਤੜਫ ਤੜਫ ਕੇ ਮਰਦਾ ਨਾ।
ਉਹ ਵੱਧ ਤੋਂ ਵੱਧ ਵੀਹ ਦਿਨ, ਵੀਹ ਦਿਨ ਜੀ ਜਮਾਂ ਜੀ।
ਅਤੇ ਫਿਰ ਦੱਸੋ ਇਹ ਫੈਸਲਾ ਤਾਂ ਕਰ ਲਓ ਨਾ ਵੀ ਤੁਸੀਂ ਗਊ, ਜੇ ਤਾਂ ਗਊ ਭਗਤ ਹੋ, ਜੇ ਜ਼ਿਮੀਂਦਾਰ ਦੋ ਦੋ ਚਾਰ ਚਾਰ ਪਸ਼ੂ ਸਾਂਭ ਸਕਦਾ, ਅਤੇ ਜਿਹੜੇ ਵੀਰ ਗਊ ਮਾਤਾ ਮੰਨਦੇ ਆ ਉਹ ਕਿਉਂ ਨਹੀਂ ਗਾਂ ਨੂੰ ਸਾਂਭ ਸਕਦੇ? ਜ਼ਰੂਰੀ ਤਾਂ ਨਹੀਂ ਵੀ ਦੁੱਧ ਹੀ ਪੀਣ ਲਈ ਸਾਂਭਣੀ ਆ, ਹੈਂ।
ਸਹੀ ਗੱਲ ਹੈ ਜੀ।
ਐਵੇਂ ਕੁੱਤਿਆਂ ਦੀ ਗੱਲ ਆ, ਐਵੇਂ ਗਾਵਾਂ ਦੀ ਗੱਲ ਆ, ਤੁਸੀਂ ਕਿਉਂ ਨਹੀਂ ਆਦਾ ਵੀ ਇਹ ਸਾਂਭ ਸਕਦੇ? ਜਿਹੜੇ ਹੁਣ ਵਿਰੋਧ ਕਰਦੇ ਆ, ਹੁਣ ਕੁੱਤਿਆਂ ਦਾ ਸੁਪਰੀਮ ਕੋਰਟ ਨੇ ਫੈਸਲਾ ਕਰਿਆ ਸੀਗਾ ਵੀ ਦਿਖਣੇ ਨਹੀਂ ਚਾਹੀਦੇ,
ਹੂੰ ਹੂੰ
ਇਹਨਾਂ ਦੀ ਨਾਹਬੰਦੀ ਕਰੋ, ਜੋ ਕਹੋ ਮਰਜ਼ੀ, ਇਹ ਦਿਖਣੇ ਨਹੀਂ ਚਾਹੀਦੇ। ਇਹ ਗੱਲ 'ਤੇ ਓਬਜੈਕਸ਼ਨ, ਮੇਨਕਾ ਗਾਂਧੀ ਜੀ ਖੜ੍ਹੇ ਹੋ ਗਏ ਵੀ ਦਿਖਣੇ ਨਹੀਂ ਚਾਹੀਦਾ, ਮਤਲਬ ਵੀ ਮਾਰ ਦਿਓ ਜੀ, ਇਹ ਤਾਂ ਗਲਤ ਆ। ਫਿਰ ਸੁਪਰੀਮ ਕੋਰਟ ਨੇ ਕਿਹਾ ਵੀ ਅਸੀਂ ਇਹ ਮਾਰ ਦਿਓ ਵਾਲੀ ਗੱਲ ਨਹੀਂ ਹੈਗੀ, ਇਹਨੂੰ ਸਾਂਭੋ। ਫਿਰ ਜਿਨ੍ਹਾਂ ਨੂੰ ਮੋਹ ਆਉਂਦਾ ਉਹ ਸਾਂਭੋ, ਰੱਖੋ ਘਰਾਂ 'ਚ ਆਪਦੇ।
ਸਹੀ ਗੱਲ ਹੈ,
ਤੁਸੀਂ ਗਲੀ ਦੇ ਵਿੱਚ ਇੱਕ ਪੰਜ ਚਾਰ ਕੁੱਤੇ ਫਿਰਦੇ ਆ, ਆਪਾਂ ਗੱਲ ਉਹੀ ਵਾਰ-ਵਾਰ ਰਿਪੀਟ ਕਰਦੇ ਹਾਂ, ਕੋਈ ਬੰਦਾ ਓਪਰਾ ਆ ਜੇ, ਕਈ ਵਾਰੀ ਓਪਰਾ ਆ ਜੇ, ਭਲਾ ਉਸ ਗਲੀ ਦਾ ਰਹਿਣ ਵਾਲਾ ਵੀ ਆ ਜੇ ਤਾਂ ਵੀ ਉਹਨਾਂ ਨੇ ਭੌਂਕਣਾ। ਅਤੇ ਕਈ ਵਾਰੀ ਇਹ ਨਹੀਂ ਹੁੰਦਾ ਜੇ ਪੰਜ ਚਾਰ, ਇੱਕ ਅੱਧਾ ਕੋਈ ਹਲਕਾ ਵੀ ਹੋ ਸਕਦਾ,
ਸਹੀ ਗੱਲ।
ਅਤੇ ਜਿਹਨੂੰ ਉਹਨੇ ਵੱਢ ਲਿਆ ਉਹਦੀ ਉਹਦੇ ਲਈ ਤਾਂ ਸਮੱਸਿਆ ਖੜ੍ਹੀ ਹੋ ਗਈ ਨਾ।
ਠੀਕ ਹੈ ਭਾਣਾ ਸਾਹਿਬ, ਫਿਰ ਸਮਾਂ ਤਾਂ ਇਜਾਜ਼ਤ ਦੇਣੀ ਹੈ, ਮੁੱਦਾ ਤਾਂ ਬਹੁਤ ਲੰਬਾ ਜਾਊਗਾ ਆਪਣਾ।
ਹਾਂ, ਮੁੱਦਾ ਅਤੇ ਗੱਲ ਤਾਂ ਆਪਾਂ ਇੱਥੇ ਹੀ ਨਿਬੇੜਨੀ ਹੈ ਜੀ। ਇਹਨਾਂ ਦਾ ਹੱਲ ਜਿਹੜਾ ਲੋਕਾਂ ਦੇ ਹੱਥ 'ਚ ਆ, ਲੋਕੀ ਸਿਆਣੇ ਹੋਣ।
ਹਾਂਜੀ ਹਾਂਜੀ ਹਾਂਜੀ
ਸਰਕਾਰਾਂ ਨੂੰ ਇਕੱਲਾ ਇਹ ਨਾ ਹੋਣ ਵੀ ਸਰਕਾਰਾਂ ਹੀ ਕਰਨ, ਸਰਕਾਰਾਂ ਹੀ ਕਰਨ, ਵੀ ਯਾਰ ਆਪਾਂ ਵੀ ਕਰੀਏ।
ਆਪਣੇ ਤੋਂ ਸ਼ੁਰੂ ਕਰਾਂਗੇ ਤਾਂ ਫਿਰ ਹੌਲੀ ਹੌਲੀ ਚੇਨ ਬਣ ਕੇ ਸੈੱਟ ਹੋ ਸਕਦਾ ਸਿਸਟਮ।
ਹਾਂ ਹਾਂ ਹਾਂਜੀ ਹਾਂਜੀ।
ਇਸੇ ਤਰ੍ਹਾਂ ਹੀ ਸਾਰੇ ਸਰੋਤਿਆਂ ਨੂੰ ਮੈਂ ਅਖੀਰ ਦੇ ਵਿੱਚ ਕਹਿਣਾ ਚਾਹੂੰਗਾ, ਜਿਹੜੀ ਮੇਨ ਸਮੱਸਿਆ ਦਾ ਲੈ ਕੇ ਆਪਾਂ ਮੁੱਦਾ ਅੱਜ ਹਾਜ਼ਰ ਹੋਏ ਸੀ, ਪ ਅਵਾਰਾ ਪਸ਼ੂਆਂ ਦੇ ਅਤੇ ਅਵਾਰਾ ਕੁੱਤਿਆਂ ਦਾ, ਇਹਦਾ ਮੇਨ ਹੱਲ ਪਹਿਲਾਂ ਆਪਾਂ ਨੂੰ ਖੁਦ ਆਪਣੇ ਘਰ ਤੋਂ ਹੀ ਸ਼ੁਰੂ ਕਰਨਾ ਪਊਗਾ। ਵੀ ਜਿਵੇਂ ਜ਼ਿਮੀਂਦਾਰ ਤਬਕਾ ਚਾਰ ਚਾਰ ਪੰਜ ਪੰਜ ਪਸ਼ੂ ਸਾਂਭ ਸਕਦਾ, ਉਸੇ ਤਰ੍ਹਾਂ ਹੀ ਜਿਹੜੇ ਗਊ ਗਊਆਂ ਨੂੰ ਪਿਆਰ ਕਰਦੇ ਆ ਜਾਂ ਗਊਆਂ ਨੂੰ ਆਪਣੀ ਮਾਤਾ ਮੰਨਦੇ ਆ, ਆਪਾਂ ਕਹਿ ਦਿੰਦੇ ਆ, ਕੁੱਤਿਆਂ ਨੂੰ ਵੀ ਆਪਣਾ ਕੀ ਕਹਿੰਦੇ ਵੀ ਉਹਨਾਂ ਦਾ ਪਿਆਰ ਆ ਕਿ ਬਈ ਆਪਾਂ ਨੂੰ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ, ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀਗਾ।
ਕੁੱਤਿਆਂ ਨੂੰ ਵੀ ਇੱਕ ਮੰਨ ਜੋ ਵੀ ਆ।
ਅਤੇ ਉਹਦੇ 'ਤੇ ਮੈਂ ਇਹ ਚਾਹੂੰਗਾ ਵੀ ਆਪਣੇ ਘਰ ਤੋਂ ਜਿੱਥੇ ਆਪਾਂ ਪੰਜ ਪੰਜ ਪਸ਼ੂ ਜ਼ਿਮੀਂਦਾਰ ਸਾਂਭਦਾ, ਆਪਾਂ ਵੀ ਇੱਕ ਇੱਕ ਦੋ ਦੋ ਗਾਵਾਂ, ਇਕੱਲੀਆਂ ਆਪਾਂ ਗਾਵਾਂ ਗਊਸ਼ਾਲਾ 'ਚ ਦੁੱਧ ਪੀਣ ਵਾਸਤੇ ਜਾਂ ਦੁੱਧ ਵੇਚ ਕੇ ਪੈਸੇ ਕਮਾਉਣ ਵਾਸਤੇ ਨਾ ਰੱਖੀਏ। ਜਿਹੜੇ ਪਸ਼ੂ ਬਾਹਰ ਰਹਿੰਦੇ ਆ, ਉਹ ਕੂੜਾ ਕਰਕਟ ਖਾਂਦੇ ਆ, ਪਲਾਸਟਿਕ ਖਾਂਦੇ ਆ, ਉਹਦੇ ਨਾਲ ਬਿਮਾਰ ਹੋ ਕੇ ਤੜਪ ਕੇ ਮਰਦੇ ਆ, ਇਹ ਤੁਸੀਂ ਆਮ ਦੇਖਦੇ ਹੀ ਹੋ। ਅਤੇ ਦੂਸਰਾ ਇਹਦਾ ਕਾਰਨ ਬਣਦਾ ਕਿ ਬਾਹਰ ਸੜਕਾਂ 'ਤੇ ਜਦੋਂ ਅਵਾਰਾ ਪਸ਼ੂ ਘੁੰਮਦੇ ਰਾਤ ਨੂੰ ਦਿਖਦੇ ਨਹੀਂ ਜਾਂ ਲੜਦੇ ਹੋਏ ਕਿਸੇ ਦੇ ਵਿੱਚ ਵੱਜਦੇ ਆ, ਉਹਦੇ ਨਾਲ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ, ਇਹ ਤੁਸੀਂ ਖੁਦ ਦੇਖਦੇ ਆ ਰਹੇ ਹੋ। ਇਸੇ ਕਰਕੇ ਮੇਰੀ ਬੇਨਤੀ ਹੈ, ਮੇਰੇ ਵੱਲੋਂ ਵੀ ਬੇਨਤੀ ਹੈ, ਸਾਡੇ ਚੈਨ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਅਵੇਅਰਨੈਸ ਹੋਵੇ ਅਤੇ ਪਸ਼ੂਆਂ ਨੂੰ ਤੁਸੀਂ ਸਾਂਭੋ, ਅਤੇ ਜੇ ਤੁਸੀਂ ਸ਼ੁਰੂ ਕਰ ਲਿਆ ਤਾਂ ਸਰਕਾਰਾਂ ਨੂੰ ਆਪਦੀ ਆਪ ਹੀ ਅਕਲ ਆ ਜਾਣੀ ਹੈ। ਠੀਕ ਹੈ, ਸਰਕਾਰਾਂ ਨੂੰ ਤਾਂ ਕਰਨਾ ਹੀ ਚਾਹੀਦਾ, ਉਹ ਨਹੀਂ ਕਰ ਰਹੇ, ਉਹਨਾਂ ਦੀ ਦੋਗਲੀ ਨੀਤੀ ਹੈ। ਇਸੇ ਤਰ੍ਹਾਂ ਹੀ ਆਪਾਂ ਇਜਾਜ਼ਤ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ ਜੀ।